ਕਹੀਂ ਕਹਿੰਦਾ ਕਹਿੰਦਾ ਜੇ ਤੁਸੀਂ ਉੱਪਰ ਫਸ ਗਏ ਤਾਂ ਕਹਿੰਦਾ ਰਾਤ ਨੂੰ ਮਾਈਨਸ ਟੈਂਪਰੇਚਰ ਹੋ ਜਾਣਾ ਤੁਥੋਂ ਨਾ, ਤੁਸੀਂ ਮਤਲਬ ਤੁਹਾਨੂੰ ਬਹੁਤ ਔਖਾ ਹੋ ਜਾਣਾ ਰਾਤ ਨੂੰ ਉੱਥੇ ਫਸ ਗਏ ਜੇ ਤੁਸੀਂ ਉੱਤੇ, ਤਾਂ ਤੁਸੀਂ ਰਿਸਕ ਨਾ ਲਓ, ਤੁਸੀਂ ਤੇਲ ਭਰਵਾ ਲਓ, ਥੱਲੇ ਚਲੇ ਜਾਓ।
ਹਮ,
ਭਾਈ ਅਸੀਂ ਇੰਨੇ ਔਖੇ ਚੜੇ, ਅਸੀਂ ਫੇਰ ਉੱਥੋਂ ਗੱਡੀ ਮੋੜੀ, ਫੇਰ ਥੱਲੇ ਨੂੰ ਆ ਗਏ।
ਅੱਛਾ।
ਥੱਲੇ ਨੂੰ ਆ ਕੇ ਪੁੱਛਿਆ ਕਿਸੇ ਨੂੰ ਕਿ ਤੇਲ ਕਿੱਥੋਂ ਮਿਲਦਾ, ਉਹ ਕਹਿੰਦੇ ਇੱਥੇ ਤਾਂ ਤੇਲ ਹੀ ਨਹੀਂ ਮਿਲਦਾ ਜੀ, ਵੀਹ ਪੱਚੀ ਕਿਲੋਮੀਟਰ ਪਿੱਛੇ ਹੀ ਪੈਟਰੋਲ ਪੰਪ ਆ ਤੇ
ਹੂੰ
ਹਮ।
ਇੱਥੇ ਤੇਲ ਨਹੀਂ ਮਿਲਦਾ।
ਖੜੇ ਪੈਰ ਡਿਸੀਜਨ ਲੈਣੇ ਉਸ ਟਾਈਮ ਤੇ ਹਨਾ, ਵੀ ਆਪਣਾ ਨਫਾ ਨੁਕਸਾਨ ਦੇਖ ਕੇ ਦੋਨੇ ਪਾਸੇ, ਇਹ ਇਹ ਚੀਜ਼ਾਂ ਥੋੜ੍ਹੀਆਂ ਆਪਣੇ ਹੁਣ ਸੋਚਦੇ ਹਾਂ ਤਾਂ ਸਾਨੂੰ ਇੰਟਰਸਟਿੰਗ ਲੱਗਦਾ ਵੀ ਹਾਂ ਵੀ ਅਸੀਂ ਇਹ ਸਭ ਕੰਮ ਕੀਤਾ ਹੈ।
ਹਾਂ
ਤੁਹਾਨੂੰ ਆਪਣੀ ਸੂਝ-ਬੂਝ ਰੱਖਣੀ ਪੈਂਦੀ ਹੈ ਉਸ ਟਾਈਮ। ਆਜੋ ਬਈ, ਅੱਜ ਆਪਾਂ ਕਰੀਏ ਡਿਸਕਸ Part three ਆਪਣਾ, ਅੱਗੇ ਆਪਣੀ ਜਿਹੜੀ ਯਾਤਰਾ ਹੈ ਲੇਹ ਲਾਦਾਖ ਦੀ, ਉਹਦਾ ਕੀ ਬਣਿਆ। ਆਪਾਂ ਪਿਛਲੀ ਵਾਰ ਪਹੁੰਚੇ ਸੀਗੇ ਕਸ਼ਮੀਰ 'ਚ ਹਨਾ, ਤੇ ਕਸ਼ਮੀਰ ਦੇ ਵਿੱਚ ਜਿਹੜਾ ਸਿਟੀ ਹੈ ਸ਼੍ਰੀ ਸ਼੍ਰੀਨਗਰ ਹਨਾ,
ਹਮ।
ਹਾਂ, ਸ਼੍ਰੀਨਗਰ।
ਸ਼੍ਰੀਨਗਰ ਦੇ ਵਿੱਚ ਪਹੁੰਚੇ ਸੀਗੇ ਆਪਾਂ।
ਯਾ।
ਤੇ ਸ਼੍ਰੀਨਗਰ ਦੇ ਵਿੱਚ ਆਪਾਂ ਜਿਹੜੀ ਖਰੀਦਦਾਰੀ ਕੀਤੀ ਸੀਗੀ, ਖਰੀਦਦਾਰੀ ਜਿਹੜੀ ਕਰਨ ਤੋਂ ਬਾਅਦ ਫਿਰ ਆਪਾਂ ਲੱਭਣਾ ਸੀ ਥੋਹ ਟਿਕਾਣਾ। ਤੇ ਮੁੰਝ ਮੈਨੂੰ ਲੱਗਦਾ ਜਿਹੜਾ ਆਪਣਾ ਐਕਸਪੀਰੀਅੰਸ ਰਿਹਾ ਸੀ ਪਿਛਲਾ ਹਨਾ, ਵੀ ਸ਼ਹਿਰ ਦੇ ਵਿੱਚ ਰਹਿਣਾ ਥੋੜ੍ਹਾ ਇਨਕਨਵੀਨੀਐਂਟ ਜਿਹਾ ਹੁੰਦਾ ਹੈ, ਕਿਉਂਕਿ ਸ਼ਹਿਰ ਦੇ ਵਿੱਚ ਤੁਹਾਨੂੰ ਮਾਹੌਲ ਨਹੀਂ ਮਿਲਦਾ ਇੱਕ ਟੈਂਟ ਲਾ ਕੇ ਰਹਿਣ ਦਾ। ਲੋਕ ਤੁਸੀਂ ਸੈਂਟਰ ਦੇ ਵਿੱਚ ਬੈਠੇ ਹੁੰਦੇ ਹੋ ਅਤੇ ਲੋਕ ਆਸ-ਪਾਸ ਦੇਖਦੇ ਨੇ, ਅਤੇ ਜਗ੍ਹਾ ਜਿਹੀ ਵੀ ਨਹੀਂ ਹੁੰਦੀ ਠੀਕ ਤਰੀਕੇ ਨਾਲ ਜਿੱਥੇ ਤੁਸੀਂ ਆਪਣੇ ਮਨਮਰਜ਼ੀ ਦੇ ਨਾਲ ਰਹਿ ਸਕੋ। I think ਇਸ ਕਰਕੇ ਆਪਾਂ ਇਹਨੂੰ ਸੋਚਿਆ ਸੀਗਾ ਕਿ ਆਪਾਂ ਗੁਰਦੁਆਰੇ ਚੱਲੀਏ, ਜਾਂ ਮੈਨੂੰ ਲੱਗਦਾ ਇਹ ਪ੍ਰਸਤਾਵ ਮਾਮਾ ਜੀ ਤੋਂ ਆਇਆ ਸੀਗਾ ਹਨਾ।
ਮਾਮ ਮਾਮ
ਹਾਂ।
ਹਾਂ, ਮਾਮਾ ਜੀ ਤੋਂ ਆਇਆ ਸੀ ਕਿਉਂਕਿ ਸ਼੍ਰੀਨਗਰ ਕਾਫੀ ਫੇਮਸ ਗੁਰਦੁਆਰਾ, ਤਾਂ ਮਾਮਾ ਜੀ ਨੂੰ ਆਏ ਸੀਗਾ ਕਿ ਚਲੋ ਆਪਾਂ ਉੱਥੇ ਜ਼ਰੂਰ ਮੱਥਾ ਟੇਕੀਏ ਤੇ ਉੱਧਰ ਜਾਈਏ।
ਹੂੰ ਹੂੰ ਹਾਂ।
ਤੇ ਦੂਜੀ ਗੱਲ ਇਹ ਸੀਗੀ ਕਿ ਆਪਾਂ ਆਪਾਂ ਨੂੰ ਇਹ ਪ- ਸਮਝ ਆ ਗਿਆ ਸੀਗਾ ਕਿ ਸਿਟੀ ਦੇ ਵਿੱਚ ਥੋੜਾ ਪ੍ਰੋਬਲਮ ਰਹੂਗੀ ਰਹੂਗੀ ਇਸ ਚੀਜ਼ ਦੀ।
ਹੂੰ ਹਾਂ।
ਜਿਹੜੀ ਇਹ ਮੈਨੂੰ ਪਹਿਲਾਂ ਵੀ ਆਈਡੀਆ ਸੀਗਾ, ਮੈਨੂੰ ਪਹਿਲਾਂ ਵੀ ਇੱਕ ਦੋ ਜਣਿਆਂ ਨੇ ਕਿਹਾ ਸੀਗਾ ਕਿ ਕਦੀ ਵੀ ਤੁਸੀਂ ਕੈਂਪਿੰਗ ਸਾਈਟ ਲੱਭਣੀ ਹੋਵੇ ਤਾਂ ਸਿਟੀ ਤੋਂ ਪੰਜ ਚਾਰ ਕਿਲੋਮੀਟਰ ਅੱਗੇ ਜਾਂ ਪੰਜ ਚਾਰ ਕਿਲੋਮੀਟਰ ਲੰਘ ਜਿਓ, ਪਹਿਲਾਂ ਲੈ ਲਿਓ ਜਾਂ ਬਾਅਦ ਚ ਲੈ ਲਿਓ, ਵਿੱਚ ਵਿੱਚ ਲੋਕ ਥੋੜੇ ਜੇ ਉਹ ਮਨਾ ਕਰਦੇ ਨੇ, ਮਤਲਬ ਔਖ- ਸੌਖੀ ਨਹੀਂ ਮਿਲਦੀ।
ਪਿੱਛੇ। ਹੂੰ
ਦੂਜਾ ਇਹ ਵੀ ਸੀਗਾ ਕਿ ਆਪਣਾ ਟੈਂਟ ਟੁੰਟ ਸਭ ਗਿੱਲਾ ਸੀਗਾ ਉਸ ਦਿਨ, ਤਾਂ ਸਾਨੂੰ ਇਹ ਵੀ
ਹਾਂ, ਟੈਂਟ ਗਿੱਲਾ ਸੀਗਾ ਤੇ ਅਸੀਂ ਪਲਾਨ ਇਹ ਬਣਾਇਆ ਸੀ ਕਿ ਅਸੀਂ ਨਾ ਸੋਨਮਰਗ, ਮਤਲਬ ਜੋ ਕਿ ਕਾਫੀ ਅੱਗੇ ਜਾ ਕੇ ਹੈ, ਮਤਲਬ ਜੋਜੀਲਾ ਪਾਸ ਦੇ ਨੇੜੇ ਹੈ, ਸੋਨਮਰਗ ਜਾ ਕੇ ਵੀ ਅਸੀਂ ਆਪਣੇ ਟੈਂਟ ਸੁਕਾਉਣੇ ਨੇ, ਤੇ ਅਸੀਂ ਸੋਨਮਰਗ ਪਹੁੰਚ ਨਹੀਂ ਸਕੇ ਉਸ ਦਿਨ, ਮਤਲਬ ਵਾਟ ਲੰਬੀ ਸੀਗੀ। ਤੇ ਇਸ ਕਰਕੇ ਸਾਨੂੰ ਲੱਗਿਆ ਕਿ ਸ਼ਹਿਰ ਦੇ ਵਿੱਚ ਰਹਿਣਾ ਹੈ, ਸ਼ਾਮ ਹੋ ਰਹੀ ਹੈ, ਇੱਥੇ ਟੈਂਟ ਲੈਣ ਦਾ ਆਪਸ਼ਨ ਨਹੀਂ, ਕਿਉਂਕਿ ਉਹ ਤਾਂ ਲੁਧਿਆਣੇ ਵਰਗਾ ਸ਼ਹਿਰ ਹੈ ਸ਼੍ਰੀਨਗਰ ਤਾਂ ਨਾ, ਤੇ ਉੱਥੇ ਸਾਡਾ ਰਹਿਣ ਦਾ ਟਿਕਾਣਾ ਕੀ ਹੋਣਾ।
ਹਾਂ ਹਾਂ
ਪਰ ਗੁਰਦੁਆਰੇ 'ਚ ਠਹਿਰਨ ਦਾ ਐਕਸਪੀਰੀਅੰਸ ਦੇਖੋ, ਗੁਰਦੁਆਰਾ ਹਰੇਕ ਜਗ੍ਹਾ ਬਹੁਤ ਸਾਫ਼ ਸੁਥਰਾ ਹੁੰਦਾ ਹੈ, ਰੋਟੀ ਪਾਣੀ ਹਰ ਜਗ੍ਹਾ 'ਤੇ ਮਿਲਦੀ ਹੈ।
ਹਾਂ
ਪਰ ਜਿੱਥੇ ਤੱਕ ਰਹਿਣ ਦੀ ਗੱਲ ਹੋਈ, ਉਹਨਾਂ ਦਾ ਉੱਥੇ ਰਹਿਣ ਬਸੇਰਾ ਬਣਿਆ ਹੋਇਆ ਸੀਗਾ ਗੁਰਦੁਆਰੇ ਦੇ ਵਿੱਚ, ਅਲੱਗ ਬਿਲਡਿੰਗ ਬਣੀਆਂ ਹੋਈਆਂ ਸੀ, ਬਹੁਤ ਸਾਰੇ ਕਮਰੇ ਸੀ ਉਹਦੇ ਵਿੱਚ। ਪਰ ਉੱਥੇ ਵੀ ਸਾਨੂੰ ਲੱਗਿਆ ਕਿ ਇੰਨਾ ਈਜ਼ੀ ਨਹੀਂ ਸੀਗਾ ਇੱਕ ਕਮਰਾ ਮਿਲ ਜਾਣਾ।
ਅ, ਇੱਕ ਰਾਤ ਕੱਢੀ ਗੁਰਦੁਆਰਾ ਸਾਹਿਬ।
ਸੋਨਮਰਗ ਗਏ ਤੇ ਉਸ ਤੋਂ ਬਾਅਦ ਜਿਹੜਾ ਰਸਤਾ ਸੀਗਾ ਬਹੁਤ ਸੋਹਣਾ, ਘਾਟੀਆਂ ਸਟਾਰਟ ਹੋ ਗਈਆਂ ਹੈ ਨਾ, ਗ੍ਰੀਨ ਗਰਾਸਲੈਂਡ ਸਟਾਰਟ ਹੋ ਗਏ। ਅਤੇ ਸਾਡਾ ਜਿਹੜਾ ਟਿਕਾਣਾ ਸੀ ਅੱਗੇ ਅੱਗੇ ਜਾ ਕੇ, ਸਾਡੇ ਕੋਲੇ ਹੁਣ ਦੁਵਿਧਾ ਇਹ ਸੀਗੀ ਕਿ ਅਸੀਂ ਜਾਂ ਤਾਂ ਰੁਕਣਾ ਹੈ ਸੋਨਮਰਗ ਦੇ ਵਿੱਚ ਹੈ ਨਾ, ਜਾਂ ਫਿਰ ਸੋਨਮਰਗ ਪਾਰ ਕਰਕੇ ਅਸੀਂ ਦੂਜੇ ਪਾਸੇ, ਮਤਲਬ ਸੋਨਮਰਗ ਤੱਕ ਸ਼ ਕਸ਼ਮੀਰ ਹੈ ਅਤੇ ਸੋਨਮਰਗ ਤੋਂ ਅੱਗੇ ਇੱਕ ਪਾਸ ਆਉਂਦਾ, ਜੋਜੀਲਾ ਪਾਸ ਆਉਂਦਾ ਹੈ ਹੈ ਨਾ। ਉਹ ਜੋਜੀਲਾ ਜੇ ਪਾਸ ਤੁਸੀਂ ਕਰਦੇ ਹੋ ਤਾਂ ਫਿਰ ਤੁਸੀਂ ਵੜ ਜਾਂਦੇ ਹੋ ਲੱਦਾਖ ਦੇ ਵਿੱਚ, ਲੱਦਾਖ ਉਹਦੇ ਵਿੱਚ ਯੂਨੀਅਨ ਟੈਰੀਟਰੀ ਦੇ ਵਿੱਚ ਤੁਸੀਂ ਵੜ ਜਾਂਦੇ ਹੋ ਫਿਰ, ਹੈ ਨਾ।
ਜੋਜੀਲਾ ਪਾਸ। ਹਾਂ,
ਅਤੇ ਸਾਨੂੰ ਕੁਸ਼ਚਨ ਇਹ ਸੀ ਕਿ ਅਸੀਂ ਇੱਧਰਲੇ ਪਾਸੇ ਰਵਾਂਗੇ ਕਿ ਅਸੀਂ ਜੋਜੀਲਾ ਪਾਸ ਕ੍ਰੋਸ ਕਰਨਾ ਹੈ। ਦੋਨੇ ਪਾਸੇ ਦਾ ਉਹ ਸੀਗਾ ਨਾ ਕਿ ਅਸੀਂ ਕੀ ਕਰੀਏ। ਅਸੀਂ ਆਪਣੀ ਗੱਡੀ 'ਚ ਤੇਲ ਤੂਲ ਥੋੜ੍ਹਾ ਬਹੁਤ ਪਵਾਉਣਾ ਸੀਗਾ। ਮੋਹਨਜੀਤ ਨੇ ਮਨਾ ਕੀਤਾ ਕਿ ਅਸੀਂ ਗੱਡੀ 'ਚ ਤੇਲ ਨਹੀਂ, ਕਹਿੰਦਾ, ਆਪਾਂ ਫੁੱਲ ਕਰਾਉਣਾ, ਕਿਉਂਕਿ ਆਪਾਂ ਜੋਜੀਲਾ ਪਾਸ, ਇਹ ਪਹਿਲਾ ਪਾਸ ਸੀਗਾ ਸਾਡਾ ਵੀ ਤੁਸੀਂ ਜੋਜੀਲਾ ਪਾਸ ਚੜ੍ਹਨਾ ਗੱਡੀ ਨੇ, ਬਹੁਤ ਉੱਚੀ ਹਾਈਟ ਹੈ ਇਹਦੀ, ਮੈਨੂੰ ਲੱਗਦਾ ਚੌਦਾਂ ਕੁ ਹਜ਼ਾਰ ਹਾਈਟ ਸੀਗੀ।
ਇਹ ਮਤਲਬ ਇੱਕ ਨਾ ਮਤਲਬ ਹਾਂ, ਇਹ ਜਿਹੜਾ ਜੋਜੀਲਾ ਪਾਸ ਸੀ ਨਾ, ਮਤਲਬ ਇੱਕ ਤਰੀਕੇ ਦਾ ਦੇਖੋ ਮੈਨੂੰ ਇਹ ਤਾਂ ਸਮਝ ਆ ਗਿਆ ਸੀਗਾ ਕਿ ਗੱਡੀ ਸਾਡੀ ਓਵਰਲੋਡਡ ਆ, ਸਾਡੇ ਕੋਲ ਭਾਰ ਜ਼ਿਆਦਾ, ਤੇ ਇਹ ਮੇਰੇ ਅੰਦਰ ਇੱਕ ਡਰ ਸੀਗਾ ਇਸ ਗੱਲ ਨੂੰ ਲੈ ਕੇ ਕਿ ਸਾਡੇ ਕੋਲ ਭਾਰ ਬਹੁਤ ਜ਼ਿਆਦਾ ਤੇ ਐ ਨਾ ਹੋਵੇ ਕਿ ਕਿਉਂਕਿ ਕਿ ਸਾਡੀ ਕਿਤੇ ਪਾਸ ਪੂਸ ਤੇ ਮ- ਮਤਲਬ ਸਾਨੂੰ ਗੱਡੀ ਦੱਬ ਜੇ ਪਾਸਾਂ ਦੇ ਉੱਤੇ ਜਾ ਕੇ।
ਹੂੰ ਹੂੰ
ਪਾਸ ਬਹੁਤ ਜ਼ੋਰ ਲੈਂਦੇ ਨੇ, ਹਾਈਟਸ ਹੁੰਦੀਆਂ ਨੇ ਪਾਸ ਦੇ ਉੱਤੇ। ਤੇ ਮੇਰੇ ਮੈਂ ਬਹੁਤ ਡਰਿਆ ਹੋਇਆ ਸੀ ਇਸ ਗੱਲ ਨੂੰ ਕਿ ਮੈਨੂੰ ਜੋਜੀਲਾ ਤੇ ਹੀ ਸਮਝ ਆ ਜਾਣੀ ਸੀ ਸਾਡਾ ਸਾਡੀ ਗੱਡੀ ਕਿੰਨੇ ਕੁ ਜੋਗੀ ਆ, ਕਿਉਂਕਿ ਪਹਿਲਾ ਟੈਸਟ ਜੋਜੀਲਾ ਹੀ ਸੀਗਾ।
ਹਾਂ
ਤੇ ਫਿਰ ਮੈਂ ਵੀ ਅਵੋਇਡ ਕਰੀ ਗਿਆ, ਕਹਿੰਦੇ ਤੇਲ ਪਵਾ ਲਾ, ਟੈਂਕੀ ਫੁੱਲ ਕਰਾ ਲਾ, ਟੈਂਕੀ ਫੁੱਲ ਕਰਾ ਲਾ, ਕਿਉਂਕਿ ਕਸ਼ਮੀਰ 'ਚ ਮੈਨੂੰ ਲੱਗਦਾ ਤੇਲ ਸਸਤਾ ਵੀ ਸੀਗਾ ਲਦਾਖ ਨਾਲੋਂ। ਤੇ ਤੇ ਮੈਨੂੰ ਸੀਗਾ ਕਿ ਜੇ ਮੈਂ ਤੇਲ ਵੀ ਫੁੱਲ ਕਰਾ ਲੈਣਾ ਤਾਂ ਭਾਰ ਹੋਰ ਵੱਧ ਜਾਊਗਾ ਗੱਡੀ 'ਚ, ਤੇ ਹੋਰ ਨਾ ਕਿਤੇ ਐ ਹੋਵੇ ਜੋਜੀਲਾ ਤੇ ਜਾ ਕੇ ਗੱਡੀ ਦੱਬ ਜਾਵੇ।
ਹੂੰ
ਤੇ ਅੱਧੀ ਕੁ ਟੈਂਕੀ ਸੀਗੀ ਤੇ ਮੈਨੂੰ ਆ ਮੈਂ ਕਿਹਾ ਨਹੀਂ ਯਾਰ ਕ੍ਰਾਸ ਹੋ ਜੂ।
ਹੂੰ
ਮੈਂ ਪੁੱਛਿਆ ਵੀ ਇੱਕ ਦੂਜੇ ਨੂੰ ਕਿ ਉਧਰਲੇ ਪਾਸੇ ਪੰਪ ਹੈਗਾ? ਕਹਿੰਦੇ ਹਾਂ ਹੈਗਾ, ਜੋਜੀਲਾ ਕ੍ਰਾਸ ਕਰਕੇ ਅੱਗੇ ਆ ਕੇ ਤੁਹਾਨੂੰ ਪੰਜ ਸੱਤ ਕਿਲੋਮੀਟਰ ਤੇ ਪੰਪ ਮਿਲ ਜੂਗਾ। ਮੈਂ ਕਿਹਾ ਕਿ ਚੱਲ ਆਪਾਂ ਪਰਲੇ ਪਾਸੇ ਜਾ ਕੇ ਪਵਾ ਲਾਂਗੇ, ਮਹਿੰਗੇ ਮੂੰਗੇ ਨੂੰ ਕੀ ਆ ਤੇਲ, ਕਿ ਪਰਲੇ ਪਾਸੇ ਜਾ ਕੇ ਕ੍ਰਾਸ ਕਰਕੇ ਪਵਾ ਲਾਂਗੇ।
ਹੂੰ
ਭਾਈ ਅਸੀਂ ਖਿੱਚਤੀ ਗੱਡੀ ਤੇ ਜੁ- ਹਾਂ, ਤੇ ਅਸੀਂ ਕਿਹਾ ਕਿ ਜੋਜੀਲਾ ਕ੍ਰਾਸ ਕਰਾਂਗੇ।
ਦੱਬ ਲਈ।
ਭਾਈ ਜੋਜੀਲਾ ਕ੍ਰਾਸ ਕਰਨ ਜਦੋਂ ਸ਼ੁਰੂ ਹੋਇਆ ਸ਼ੁਰੂ ਹੋਇਆ ਤੇ ਉੱਥੇ ਨਾ ਆਰਮੀ ਦੇ ਕਨਵੋਏ ਚੱਲ ਰਹੇ ਸੀ, ਉਹ ਵੱਡੇ ਵੱਡੇ ਟੈਂਕ ਲੈ ਕੇ ਜਾ ਰਹੇ ਸੀਗੇ। ਤੇ ਗੱਡੀ ਬਸ ਮਤਲਬ ਪਹਿਲੀ ਵਾਰੀ ਹੋਇਆ ਕਿ ਗੱਡੀ ਪਹਿਲੇ ਗੇਅਰ 'ਚ ਚਾੜਨੀ ਸ਼ੁਰੂ ਕੀਤੀ। ਫਿਰ ਅਸੀਂ ਮਤਲਬ ਇਹ ਜੋ ਪਾਸੇ ਤੇ ਗੱਡੀ ਪਹਿਲੇ ਗੇਅਰ 'ਚ ਹੀ ਚੜ੍ਹਦੀ ਸੀ, ਸਾਡੇ ਵਾਲੀ ਤਾਂ ਪਹਿਲੇ 'ਚ ਹੀ ਚੜ੍ਹਦੀ ਆ, ਲੋਕਾਂ ਦੀ ਪਤਾ ਨਹੀਂ, ਪਰ ਸਾਡੇ ਵਾਲੀ ਪਹਿਲੇ 'ਚ ਹੀ ਚੜ੍ਹ ਰਹੀ ਸੀਗੀ।
ਨਹੀਂ, ਪਰ ਉਹ ਕਿਉਂਕਿ ਉਹਨਾਂ ਦੇ ਆਰਮੀ ਦੇ ਕਨਵੋਏ ਵੀ ਵੱਡੇ ਵੱਡੇ ਪਾਸ ਹੋ ਰਹੇ ਸੀਗੇ, ਤਾਂ ਉਹਨੂੰ ਸਾਈਡ ਤੋਂ ਜਗ੍ਹਾ ਵੀ ਨਹੀਂ ਸੀਗੀ ਨਿਕਲਣ ਦੀ।
ਤੇ ਹਾਂ,
ਸਭ ਨੂੰ ਉਹਦੇ ਪਿੱਛੇ ਹੀ ਲੱਗ ਕੇ ਹੌਲੀ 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 ਜਾਣਾ ਪੈ ਰਿਹਾ ਸੀਗਾ, ਤੇ ਉਹ ਵੀ ਇੱਕ ਮਜਬੂਰੀ ਸੀਗੀ, ਸਾਨੂੰ ਗੱਡੀ ਹੌਲੀ ਚਲਾਉਣੀ ਪੈਣੀ ਸੀਗੀ।
ਤੇ ਇਹ ਇੱਕ ਕ- ਅ, ਕ- ਜੋਜੀਲਾ ਇੱਕ ਇਹੋ ਜਿਹਾ ਪੁਆਇੰਟ ਆ ਜਿੱਥੋਂ ਪੂਰਾ ਟ੍ਰੈਫਿਕ ਨਿਕਲਦਾ ਉਸ ਏਰੀਆ ਦਾ, ਪੂਰਾ ਟ੍ਰੈਫਿਕ, ਮਤਲਬ ਇੱਕੋ ਹੀ ਜਗ੍ਹਾ ਜਿੱਥੇ ਪੂਰੇ ਸਾਰਾ ਨਾਰਥ ਇੰਡੀਆ ਦਾ ਟ੍ਰੈਫਿਕ ਇਕੱਠਾ ਹੋ ਕੇ ਇੱਕ ਸੜਕ ਤੋਂ ਅਗਲੇ ਪਾਸੇ ਜਾਊਗਾ ਉਸ ਤੋਂ ਬਾਅਦ ਲ- ਲੇਹ ਲਦਾਖ ਵਾਸਤੇ, ਕਾਰਗਿਲ ਵਾਸਤੇ। ਤਾਂ ਜਾਮ ਵੀ ਜ਼ਬਰਦਸਤ ਸੀਗੇ, ਮਤਲਬ ਬਹੁਤ ਰਸ਼ ਸੀਗਾ ਜੋਜੀਲਾ ਦੇ ਉੱਤੇ।
ਤੇ ਫਿਰ ਅਸੀਂ ਭਾਈ ਕਰਦੇ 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 ਮੈਨੂੰ ਲੱਗਦਾ ਸੀ ਅੱਧਾ ਘੰਟਾ ਗੱਡੀ, ਅੱਧਾ ਘੰਟਾ ਕਾਹਨੂੰ, ਚਾਲੀ ਪੰਤਾਲੀ ਮਿੰਟ ਅਸੀਂ ਗੱਡੀ ਚਲਾਈ ਗਏ, ਪਹਿਲੇ ਗੇਅਰ 'ਚ ਚਲਾਈ ਗਏ, ਚਲਾਈ ਗਏ, ਅਸੀਂ ਘੱਟੋ ਘੱਟ ਦਸ ਪੰਦਰਾਂ ਕਿਲੋਮੀਟਰ ਚੜ੍ਹੀ ਗਏ, ਪਾਸ ਤੇ ਚੜ੍ਹੀ ਗਏ।
ਚਲਾਈ। ਹੂੰ
ਤੇ ਇੱਕ ਤਾਂ ਪਹਿਲੇ ਗੇਅਰ 'ਚ ਚੱਲਣ ਕਰਕੇ ਗੱਡੀ ਦੀ ਤੇਲ ਬਹੁਤ ਕੰਜ਼ਿਊਮ ਕਰ ਰਹੀ ਸੀ ਗੱਡੀ, ਹੈਂ।
ਹੂੰ
ਦੂਜਾ ਗੱਡੀ ਉੱਪਰੋਂ ਅੱਗੋਂ ਐ ਉੱਪਰ ਨੂੰ ਖੜੀ ਹੋ ਗਈ ਤਾਂ ਉਹਦੀ ਸੂਈ ਗਲਤ ਦੱਸਣ ਲੱਗ ਗਈ, ਕਿਉਂਕਿ ਉਹਦੀ ਟੈਂਕੀ ਟੇਢੀ ਹੋ ਗਈ।
ਹੂੰ।
ਜਿਵੇਂ ਟੈਂਕੀ ਟੇਢੀ ਹੁੰਦੀ ਹੈ ਤਾਂ ਉਹਦੀ ਸੂਈ ਵੀ ਆਪਣੇ ਤਰੀਕੇ ਨਾਲ ਦੱਸਣ ਲੱਗ ਜਾਂਦੀ ਹੈ ਤੇਲ। ਤੇ ਭਾਈ ਵਿਚਾਲੇ ਜੇ ਜਾ ਕੇ ਨਾ, ਜਦੋਂ ਮੈਨੂੰ ਲੱਗਦਾ ਜੇ ਜੋਜੀਲਾ ਤੋਂ ਥੋੜਾ ਹੀ ਥੱਲੇ ਹੋਵਾਂਗੇ ਅਸੀਂ, ਜ਼ਿਆਦਾ ਜਿਹੜਾ ਟੌਪ ਪਾਸ ਹੁੰਦਾ ਉਸ ਤੋਂ ਜ਼ਿਆਦਾ ਥੱਲੇ ਨਹੀਂ ਹੋਵਾਂਗੇ, ਮਤਲਬ ਦਸ ਪੰਦਰਾਂ ਮਿੰਟਾਂ ਬਾਅਦ ਉਹਨੇ ਆ ਜਾਣਾ ਸੀ ਮੇਰੇ ਹਿਸਾਬ ਨਾਲ। ਮੇਰੇ ਤਾਂ ਡਰ ਪੈ ਗਿਆ, ਮੈਂ ਕਿਹਾ ਕਿ ਭਾਈ ਆਏ ਨਾ ਹੋ ਜਾਵੇ ਕਿ ਉੱਪਰ ਜਾ ਕੇ ਆਪਣੀ ਤੇਲ ਮਰ ਮੁੱਕ ਜਾਵੇ ਗੱਡੀ ਦਾ। ਹੈ ਮੈਂ ਠੰਡ ਵੀ ਵੱਧ ਰਹੀ ਸੀਗੀ।
ਤੇ ਉੱਤੇ ਠੰਡ ਠੰਡ ਵਧੀ ਜਾਂਦੀ ਸੀ ਉੱਤੇ ਨਾਲੇ, ਹਨਾ, ਵੀ ਅਸੀਂ ਉੱਥੇ ਇੱਦਾਂ ਵੀ ਨਹੀਂ ਸੀ ਵੀ ਜੇ ਗੱਡੀ ਰੁਕ ਗਈ ਤਾਂ ਅਸੀਂ ਉੱਥੇ ਨਾਈਟ ਪਾਸ ਕਰ ਲਾਂਗੇ, ਇਹ ਪੋਸੀਬਿਲਿਟੀ ਸੀਗੀ ਨਹੀਂ। ਸਾਨੂੰ ਪਾਸ ਤੋਂ ਥੱਲੇ ਉਤਰਨਾ ਪੈਣਾ ਸੀਗਾ, ਨਹੀਂ ਤਾਂ ਆਕਸੀਜਨ ਦੀ ਘਾਟ ਨਾਲ ਅਸੀਂ ਉੱਥੇ ਹੀ <laughs> ਦਫਨ ਹੋ ਜਾਣਾ ਸੀ ਰਾਤ ਨੂੰ।
ਹਾਂ, ਮਤਲਬ ਇੱਕ ਇਹੋ ਜਿਹਾ ਇਹੋ ਜਿਹਾ ਸੀਗਾ ਕਿ ਅਸੀਂ ਹਾਈਟ ਤੇ ਪਹੁੰਚ ਰਹੇ ਸੀਗੇ ਤੇ ਰਿਸਕ ਸੀਗਾ, ਜੇ ਤਾਂ ਅਸੀਂ ਪਾਸ ਕ੍ਰਾਸ ਕਰ ਲੈਂਦੇ ਇੰਨੇ ਕੁ ਤੇਲ ਨਾਲ, ਫਿਰ ਤਾਂ ਸਾਡੀ ਗੱਡੀ ਨੇ ਰੁੜਦੀ ਜਾਣਾ ਥੱਲੇ ਨੂੰ, ਫਿਰ ਤਾਂ ਕੋਈ ਡਰ ਹੀ ਨਹੀਂ। ਪਰ ਜੇ ਕਿਤੇ ਅਸੀਂ ਉਸ ਪਾਸ ਤੇ ਬਿਲਕੁਲ ਟੌਪ ਤੇ ਪਹੁੰਚਣ ਤੋਂ ਪਹਿਲਾਂ ਕਿਤੇ ਸਾਡਾ ਤੇਲ ਮੁੱਕ ਗਿਆ, ਫੇਰ ਅਸੀਂ ਗਏ, ਫੇਰ ਅਸੀਂ ਫਸ ਗਏ, ਫੇਰ ਨਾ ਤਾਂ ਸਾਤੋਂ ਉੱਤੇ ਨੂੰ ਚਾੜੀ ਜਾਣੀ ਆ ਗੱਡੀ ਤੇ ਨਾ ਉੱਥੇ ਪੈਟਰੋਲ ਦੀ ਅਵੇਲੇਬਿਲਟੀ ਆ ਕਿਤੇ ਨੇੜੇ ਤੇੜੇ, ਪੰਜਾਹ ਪੰਜਾਹ ਕਿਲੋਮੀਟਰ ਦਾ ਕੋਈ ਪੈਟਰੋਲ ਪੰਪ ਨਹੀਂ ਹੈਗਾ, ਕੁਛ ਨਹੀਂ ਹੈਗਾ ਉੱਥੇ।
ਫੇਰ ਅਸੀਂ ਗਏ। ਹਾਂ।
ਫਿਰ ਮੈਂ ਜਦੋਂ ਮੈਨੂੰ ਲੱਗਿਆ ਯਾਰ ਉਹਨਾਂ ਡਾਊਟਫੁਲ ਆ ਕਿ ਪਤਾ ਨਹੀਂ ਬਸ ਗੱਡੀ ਸਿਰੇ ਤੇ ਪਹੁੰਚੂ ਨਹੀਂ ਪਹੁੰਚੂ, ਤਾਂ ਮੈਂ ਭਾਈ ਗੱਡੀ ਸਾਈਡ ਲਾ ਕੇ ਨਾ, ਫੌਜੀ ਖੜੇ ਸੀਗੇ, ਮੈਂ ਕਿਹਾ ਇਹਨਾਂ ਦੀ ਰਾਏ ਲੈ ਲਾਂ ਮੈਂ, ਕਿਉਂਕਿ ਮੈਨੂੰ ਸੀਗਾ ਕਿ ਹੁਣ ਮੈਨੂੰ ਰੀਅਲ ਰਾਏ ਲੈਣੀ ਪੈਣੀ, ਆਪਣਾ ਦਿਮਾਗ ਨਾ ਲੜਾਓ, ਇਹ ਲੋਕਾਂ ਨੂੰ ਪੁੱਛਣਾ ਪੈਣਾ ਕਿ ਕਿੰਨਾ ਕੁ ਅਸੀਂ ਡੇਂਜਰ 'ਚ ਆ।
ਹੂੰ
ਤਾਂ ਮੈਂ ਉਤਰਿਆ, ਉੱਥੇ ਫੌਜੀ ਖੜੇ ਸੀ, ਉਹ ਡਰਾਈਵਰ ਸੀਗਾ ਉਹਨਾਂ ਦੇ ਨਾਲ, ਜਿਪਸੀ ਸੀ ਉਹਨਾਂ ਕੋਲ। ਮੈਂ ਉਹਨੂੰ ਐਂ ਦੱਸਿਆ ਕਿ ਭਾਜੀ ਸਾਡੇ ਕੋਲ ਇੰਨਾ ਕੁ ਇੰਨੀ ਕੁ ਸਾਡੀ ਸੂਈ ਦੱਸੀ ਜਾਂਦੀ ਹੈ ਤੇਲ ਇਸ ਟਾਈਮ, ਤੇ ਅਸੀਂ ਜਾਈਏ ਕਿ ਨਾ ਜਾਈਏ। ਉਹਨੇ ਵੀ ਸੋਚਿਆ, ਕਹਿੰਦਾ ਕਹਿੰਦਾ ਯਾਰ ਆਪ ਕ੍ਰਾਸ तो कर सकते हो ਲੇਕਿਨ ਰਿਸਕ ਹੈ, ਇਸ ਲਈ ਨਾ, ਕਹਿੰਦਾ ਕਹੀਂ, ਕਹਿੰਦਾ ਕਹਿੰਦਾ ਜੇ ਤੁਸੀਂ ਉੱਪਰ ਫਸ ਗਏ ਤਾਂ ਕਹਿੰਦਾ ਰਾਤ ਨੂੰ ਮਾਈਨਸ ਟੈਂਪਰੇਚਰ ਹੋ ਜਾਣਾ ਤੁਥੋਂ ਨਾ, ਤੁਸੀਂ ਮਤਲਬ ਤੁਹਾਨੂੰ ਬਹੁਤ ਔਖਾ ਹੋ ਜਾਣਾ ਰਾਤ ਨੂੰ ਉੱਥੇ ਫਸ ਗਏ ਜੇ ਤੁਸੀਂ ਉੱਤੇ, ਤਾਂ ਤੁਸੀਂ ਰਿਸਕ ਨਾ ਲਓ, ਤੁਸੀਂ ਤੇਲ ਭਰਵਾ ਲਓ, ਥੱਲੇ ਚਲੇ ਜਾਓ। ਭਾਈ ਅਸੀਂ ਇੰਨੇ ਔਖੇ ਚੜੇ, ਅਸੀਂ ਫੇਰ ਉੱਥੋਂ ਗੱਡੀ ਮੋੜੀ, ਫੇਰ ਥੱਲੇ ਨੂੰ ਆ ਗਏ।
ਅੱਛਾ।
ਥੱਲੇ ਨੂੰ ਆ ਕੇ ਪੁੱਛਿਆ ਕਿਸੇ ਨੂੰ ਕਿ ਤੇਲ ਕਿੱਥੋਂ ਮਿਲਦਾ, ਉਹ ਕਹਿੰਦੇ ਇੱਥੇ ਤਾਂ ਤੇਲ ਹੀ ਨਹੀਂ ਮਿਲਦਾ ਜੀ, ਵੀਹ ਪੱਚੀ ਕਿਲੋਮੀਟਰ ਪਿੱਛੇ ਹੀ ਪੈਟਰੋਲ ਪੰਪ ਆ ਤੇ
ਹੂੰ।
ਹਮ,
ਇੱਥੇ ਤੇਲ ਨਹੀਂ ਮਿਲਦਾ ਕਿਤੇ, ਇੱਥੇ ਤੁਹਾਨੂੰ ਬਾਜ਼ਾਰ ਦੇ ਵਿੱਚੋਂ ਦੂਜਾ ਤੇਲ ਮਿਲੂਗਾ, ਜਿਵੇਂ ਬਾਜ਼ਾਰ ਵਾਲੇ ਸ਼ਾਪਕੀਪਰ ਖੁੱਲਾ ਤੇਲ ਵੇਚਦੇ ਨੇ, ਦੁਕਾਨਾਂ ਵਾਲੇ ਮਹਿੰਗਾ ਵੇਚਦੇ ਨੇ ਥੋੜਾ ਬਹੁਤ।
ਖੁੱਲਾ ਤੇਲ ਬਣੂਗਾ। ਹਾਂ।
ਫਿਰ ਅਸੀਂ ਕਿਹਾ ਚਲ ਛੱਡੋ, ਅੱਜ ਨਹੀਂ ਚੜ੍ਹਦੇ ਚੁੜਦੇ, ਕੈਂਸਲ ਕਰੋ।
ਹਮ,
ਤੇ ਸਾਨੂੰ ਭਾਈ ਫਿਰ
ਹਮ, ਹਮ।
ਸੋਨਮਰਗ ਇੰਜੋਏ ਕਰੋ।
ਅਸੀਂ ਅਸੀਂ ਸੋਨਮਰਗ ਇੰਜੋਏ ਕਰੋ।
ਹਾਂ।
ਮਤਲਬ ਆਹ ਸਾਰੀ ਚੀਜ਼ਾਂ ਨਾ, ਮਤਲਬ ਅਨਪਲੈਨਡ ਪ੍ਰੋਬਲਮਸ, ਮਤਲਬ ਅਸੀਂ
ਹਾਂ। ਖੜੇ ਪੈਰ ਖੜੇ ਪੈਰ ਡਿਸੀਜਨ ਲੈਣੇ ਅ, ਉਸ ਟਾਈਮ ਤੇ, ਹਨਾ, ਵੀ ਆਪਣਾ ਨਫਾ ਨੁਕਸਾਨ ਦੇਖ ਕੇ ਦੋਨੇ ਪਾਸੇ, ਇਹ ਇਹ ਚੀਜ਼ਾਂ ਥੋੜ੍ਹੀਆਂ ਆਪਣੇ ਹੁਣ ਸੋਚਦੇ ਹਾਂ ਤਾਂ ਸਾਨੂੰ ਇੰਟਰਸਟਿੰਗ ਲੱਗਦਾ ਵੀ ਹਾਂ ਵੀ ਅਸੀਂ ਇਹ ਸਭ ਕੰਮ ਕੀਤਾ ਹੈ।
ਹਾਂ
ਤੁਹਾਨੂੰ ਆਪਣੀ ਸੂਝ-ਬੂਝ ਰੱਖਣੀ ਪੈਂਦੀ ਹੈ ਉਸ ਟਾਈਮ ਤੇ ਡਿਸੀਜਨ ਮੇਕਿੰਗ ਕਰਦੇ ਹੋਏ।
ਹਾਂਜੀ, ਤੇ ਇਹ ਸਾਰੀ ਲਰਨਿੰਗਸ ਨੇ, ਤੁਹਾਨੂੰ ਐਂ ਚੱਲਣਾ ਹੀ ਪਊਗਾ।
ਹੂੰ
ਤੁਸੀਂ ਪਰਫੈਕਸ਼ਨ ਨਾਲ ਨਹੀਂ ਟੂਰਿਜ਼ਮ ਹੋ ਸਕਦਾ, ਮਤਲਬ ਜਦੋਂ ਤੁਸੀਂ ਐਡਵੈਂਚਰ ਟੂਰਿਜ਼ਮ 'ਚ ਪਰਫੈਕਸ਼ਨ ਕੁਝ ਵੀ ਨਹੀਂ ਹੈਗੀ, ਡਿਸਾਈਡਡ ਕੁਝ ਵੀ ਨਹੀਂ ਹੈਗਾ।
ਹੁਣ ਹੁਣ ਸ਼ੰਦੀ ਦੀ ਇਹੀ ਅਸੀਂ ਜੇ ਕਿਤੇ ਬੁੱਕ ਕਰਾਇਆ ਹੁੰਦਾ ਹੋਟਲ ਹਾਟਲ ਹਨਾ, ਵੀ ਸਿੱਧਾ ਅਸੀਂ ਬਾਏ ਏਅਰ ਆਉਣਾ ਸੀਗਾ, ਹੋਟਲ 'ਚ ਰਹੇ, ਹੋਟਲ ਵਾਲਿਆਂ ਨੇ ਆਪਣੀ ਬੱਸਾਂ ਚਲਾਈਆਂ ਹੋਈਆਂ ਤੇ ਸਾਨੂੰ ਘੁਮਾ ਲਿਆਉਣਾ ਸੀ, ਘੁਮਾ ਕੇ ਮੋੜ ਕੇ ਛੱਡ ਦਿਓ ਹਨਾ, ਵੀ ਹੋਟਲ 'ਚੋਂ ਵਾਪਿਸ ਮੁੜਿਓ ਆਪਣੇ ਘਰੇ। ਹੁਣ ਉਹਦੇ ਵਿੱਚ ਜਿਹੜਾ ਉਸ ਟਾਈਪ ਦਾ ਟੂਰਿਜ਼ਮ ਹੈ, ਉਹ ਬੜਾ ਪਲਾਨ ਟੂਰਿਜ਼ਮ ਹੁੰਦਾ ਤੇ ਉਹਦੇ 'ਚ ਜਦ ਤੁਸੀਂ ਇੰਜੋਏ ਕਰਦੇ ਹੋ ਨਾ, ਤੁਸੀਂ ਪ੍ਰੀਡਿਕਟੇਬਿਲਟੀ ਦੇ ਨਾਲ ਇੰਜੋਏ ਕਰਦੇ ਹੋ, ਮਤਲਬ ਤੁਹਾਨੂੰ ਪਤਾ ਹੁੰਦਾ ਵੀ ਅੱਜ ਤੁਸੀਂ ਪਹੁੰਚ ਜਾਓਗੇ, ਕੱਲ੍ਹ ਤੁਸੀਂ ਸਵੇਰੇ ਘੁੰਮਣ ਜਾਓਗੇ, ਜ਼ੂ ਦੇਖੋਗੇ, ਮੁੜ ਕੇ ਆਓਗੇ, ਸਭ ਪਤਾ ਹੁੰਦਾ ਹੈ ਨਾ, ਕੋਈ ਸਰਪ੍ਰਾਈਜ਼ ਐਲੀਮੈਂਟ ਨਹੀਂ ਹੁੰਦਾ।
ਹੂੰ ਆਹ ਚੀਜ਼ ਦਾ ਨਹੀਂ ਪਤਾ ਲੱਗ। ਹੂੰ
ਆਹ ਜਿਹੜਾ ਟੂਰਿਜ਼ਮ ਹੈ, ਇਹਦੇ 'ਚ ਜਿਹੜਾ ਇਹ ਸਰਪ੍ਰਾਈਜ਼ ਐਲੀਮੈਂਟ ਸੀਗਾ ਨਾ, ਵੀ ਸਾਨੂੰ ਪਤਾ ਹੀ ਨਹੀਂ ਹੁੰਦਾ ਸੀਗਾ ਵੀ ਸਾਡੀ ਅੱਜ ਰਾਤ ਕਿੱਥੇ ਗੁਜ਼ਰਨੀ ਹੈ, ਵੀ ਅਸੀਂ ਮੁਸੀਬਤ ਦੇ ਵਿੱਚ ਕਿਤੇ ਫਸਾਂਗੇ ਜਾਂ ਫਿਰ ਅਸੀਂ ਵਧੀਆ ਜਗ੍ਹਾ ਤੇ ਰਵਾਂਗੇ, ਹਨਾ।
ਹੂੰ
ਉਹ ਜਿਹੜਾ ਲੁੱਕ ਫੋਰਵਰਡ ਕਰਨਾ ਹੁੰਦਾ ਨਾ, ਉਹੀ ਬੜਾ ਐਕਸਾਈਟਿੰਗ ਸੀਗਾ।
ਹੂੰ
ਉਹੀ ਚੀਜ਼ ਤੁਹਾਨੂੰ ਬੰਨੇ ਰੱਖਦੀ ਸੀ ਵੀ ਹਾਂ ਵੀ ਦੇਖੀਏ ਅੱਜ ਆਪਾਂ ਕਰਦੇ ਕੀ ਆ, <laughs> ਆਪਣੇ ਆਪ ਤੇ ਜੋ ਉਮੀਦ ਹੁੰਦੀ ਹੈ ਵੀ ਤੁਹਾਡੀ ਡਿਸੀਜਨ ਮੇਕਿੰਗ ਕਿੱਦਾਂ ਦੀ ਰਹਿੰਦੀ ਹੈ, ਵੀ ਉਹ ਉਹ ਜਿਹੜਾ ਕੁਐਸਚਨ ਮਾਰਕ ਸੀਗਾ ਉਹ ਮਜ਼ੇਦਾਰ ਬਣਾਉਂਦਾ ਹੈ ਇਸ ਤਰੀਕੇ ਦੇ ਟ੍ਰਿਪ ਨੂੰ, ਹਨਾ, ਮੈਂ ਇਹ ਕਹਾਂਗੀ।
ਹੂੰ ਹੂੰ ਹੂੰ
ਤੇ ਫਿਰ ਭਾਈ ਅਸੀਂ ਸੋਨਮਰਗ ਦੇ ਵਿੱਚ ਲੱਭਣਾ ਸ਼ੁਰੂ ਕੀਤੀ ਜਗ੍ਹਾ।
ਹੂੰ
ਅਸੀਂ ਕਿਉਂਕਿ ਉੱਤੋਂ ਆ ਰਹੇ ਸੀਗੇ ਥੱਲੇ ਨੂੰ, ਤਾਂ ਅਸੀਂ ਦੂਰੋਂ ਹੀ ਦੇਖਦੇ ਆ ਰਹੇ ਸੀਗੇ ਵੀ ਉਹ ਨਦੀ ਦੇ ਕੰਢੇ ਉੱਥੇ ਜਾਂ ਫਿਰ ਉੱਥੇ ਜਾਂ ਫਿਰ ਉੱਥੇ, ਹੈ ਨਾ।
ਹੂੰ
ਅਸੀਂ ਵਿੱਚੋਂ ਵਿੱਚੋਂ ਸਪੌਟ ਸਿਲੈਕਟ ਕਰਕੇ ਫਿਰ ਅਸੀਂ ਟਰਾਈ ਮਾਰਦੇ ਸੀ ਸਾਡੀ ਗੱਡੀ ਉੱਥੇ ਤੱਕ ਪਹੁੰਚਦੀ ਹੈ ਕਿ ਨਹੀਂ ਪਹੁੰਚਦੀ। ਫਿਰ ਇੱਕ ਅੱਧੀ ਜਗ੍ਹਾ ਤੇ ਪਹੁੰਚੀ ਵੀ ਨਹੀਂ, ਫਿਰ ਅਸੀਂ ਮੁੜ ਕੇ ਆਏ ਵੀ ਨਾ ਇੱਥੇ ਗੱਡੀ ਕੰਢੇ ਤੱਕ ਨਹੀਂ ਪਹੁੰਚਣੀ।
ਹੂੰ
ਸਾਡੀ ਟਰਾਈ ਇਹ ਸੀਗੀ ਕਿ ਅਸੀਂ ਨਾ ਗੱਡੀ ਦੇ ਉੱਤੇ ਟੈਂਟ ਲਾਈਏ ਅੱਜ, ਕਿਉਂਕਿ ਗੱਡੀ ਉੱਤੇ ਟੈਂਟ ਨਹੀਂ ਲਾਇਆ ਸੀ ਹਲੇ ਤੱਕ ਅਸੀਂ। ਵੀ ਅਸੀਂ ਨਦੀ ਦੇ ਕੰਢੇ ਬੜੀ ਸੋਹਣੀ ਜੀ ਉੱਥੋਂ, ਕਿਹੜੀ ਨਦੀ ਸੀ ਮੁੰਜੀ?
ਹੂੰ
ਚਨਾਬ ਸੀਗੀ, ਹਨਾ? ਚਨਾਬ ਸੀਗੀ, ਸਿੰਧ, ਸਿੰਧ
ਸਿੰਧ ਸਿੰਧ
ਸਿੰਧ।
ਨਦੀ, ਹਾਂ ਸਿੰਧ ਨਦੀ ਕਹਿੰਦੇ ਸੀ ਉਹਨੂੰ, ਸਿੰਧ ਨਦੀ।
ਸਿੰਧ ਸਿੰਧ ਨਦੀ ਸੀ ਜਿੱਥੇ ਅਸੀਂ ਰੁਕ,
ਉੱਥੋਂ ਨਾ ਬੜੀ ਸੋਹਣੀ, ਬਹੁਤ ਸੋਹਣਾ ਉੱਥੇ ਮਾਹੌਲ ਅਸੀਂ ਵੀਡੀਓ ਦੇ ਵਿੱਚ ਕੈਪਚਰ ਕੀਤਾ ਹੋਇਆ ਹੈ, ਆਪਾਂ ਪਾਵਾਂਗੇ ਇਹਦੇ ਵਿੱਚ ਹੀ। ਬਹੁਤ ਸੋਹਣਾ, ਮਤਲਬ ਇੰਨੀ ਸੋਹਣੀ ਜਗ੍ਹਾ ਨਾ ਮੈਂ ਦੁਨੀਆ 'ਚ ਕਿਤੇ ਦੇਖੀ ਨਹੀਂ ਹੋਊਗੀ। ਮਤਲਬ ਉੱਤੋਂ ਖੜ੍ਹੇ ਹੋ ਕੇ ਥੱਲੋਂ ਨਦੀ ਵਹਿ ਰਹੀ ਹੈ, ਸਾਈਡ 'ਤੇ ਉੱਥੇ ਛੋਟੇ ਛੋਟੇ ਝੌਂਪੜੇ ਜਿਹੇ ਬਣੇ ਹੋਏ ਨੇ, ਲੋਕ ਰਹਿ ਰਹੇ ਨੇ, ਕੈਂਪਸ ਲੱਗੇ ਹੋਏ ਨੇ ਜਗ੍ਹਾ ਜਗ੍ਹਾ 'ਤੇ, ਹੈ ਨਾ।
ਹਾਂ, ਬਹੁਤ ਸੋਹਣੀ ਜਗ੍ਹਾ।
ਕਿਤੇ ਘੋੜੇ ਫਿਰ ਰਹੇ ਨੇ, ਵਿੱਚ ਲੋਕ ਫਿਰ ਰਹੇ ਨੇ, ਬਹੁਤ ਘੱਟ ਲੋਕ, ਬਹੁਤ ਜ਼ਿਆਦਾ ਨਹੀਂ ਹੈਗੇ। ਅਤੇ ਮਤਲਬ ਜਿਵੇਂ ਆਪਾਂ ਸੀਨਰੀ ਡਰੋਅ ਕਰਦੇ ਹੁੰਦੇ ਸੀ ਨਾ ਬਚਪਨ ਦੇ ਵਿੱਚ, ਸੇਮ ਉੱਦਾਂ ਦੀ ਸੀਨਰੀ, ਗਰਾਸਲੈਂਡ ਵੀ, ਜੰਗਲ ਨਹੀਂ ਸੀਗਾ, ਗਰਾਸਲੈਂਡ ਸੀਗਾ, ਦੂਰ ਦੂਰ ਤੱਕ ਹਰਾ ਹਰਾ ਘਾਹ ਪੂਰਾ, ਹੈ ਨਾ।
ਹੂੰ
ਬਹੁਤ ਹੀ ਸੋਹਣਾ ਨਜ਼ਾਰਾ ਸੀਗਾ ਉੱਥੇ।
ਹੂੰ
ਅਤੇ ਮੇਰਾ ਜੀਅ ਕਰ ਰਿਹਾ ਸੀ ਕਿ ਹਾਂ ਵਧੀਆ ਹੋਇਆ ਵੀ ਅਸੀਂ ਇੱਥੇ ਰਵਾਂਗੇ ਅੱਜ ਰਾਤ ਨੂੰ।
ਹਾਂ
ਅਤੇ ਅਸੀਂ ਲੱਭਦੇ ਲੱਭਦੇ ਦੋ ਚਾਰ ਜਗ੍ਹਾ ਗੱਲ ਕਰਦੇ ਕਰਦੇ ਸਾਨੂੰ ਇੱਕ ਉੱਥੇ, ਹੁਣ ਕਿਉਂਕਿ ਅਸੀਂ ਪਹਿਲੀ ਵਾਰ ਇੱਕ ਖੁੱਲ੍ਹੀ ਜਗ੍ਹਾ 'ਤੇ ਕੈਂਪਿੰਗ ਕਰਨੀ ਸੀਗੀ, ਮਤਲਬ ਇਹ ਸ਼ਹਿਰ ਨਹੀਂ ਸੀਗਾ ਬੇਸਿਕਲੀ, ਤਾਂ ਹੁਣ ਅਸੀਂ ਥੋੜ੍ਹਾ ਲੱਭ ਰਹੇ ਸੀਗੇ ਮਾਹੌਲ ਇੱਦਾਂ ਦਾ ਵੀ ਥੋੜ੍ਹਾ ਜਿਹਾ ਸਿਕਿਉਰ ਵੀ ਹੋਵੇ, ਹੈ ਨਾ, ਵੀ ਜਿੱਥੇ ਦੋ ਚਾਰ ਬੰਦੇ ਹੋਣ, ਵੀ ਅਸੀਂ ਪੂਰੇ ਹੀ ਜੰਗਲਾਂ ਦੇ ਵਿੱਚ ਹਜੇ ਸਟਾਰਟ ਨਾ ਕਰੀਏ। ਡਰ ਲੱਗ ਰਿਹਾ ਸੀ, ਮੈਨੂੰ ਤਾਂ ਲੱਗ ਰਿਹਾ ਸੀਗਾ। ਅਤੇ ਇਸ ਕਰਕੇ ਨਾ ਅਸੀਂ ਉੱਥੇ ਇੱਕ ਜਗ੍ਹਾ ਲੱਭੀ ਜਿਹੜਾ ਕਿ ਇੱਕ ਕੈਂਪ ਸਾਈਟ ਸੀਗੀ, ਮਤਲਬ ਕੈਂਪਿੰਗ ਸਾਈਟ ਸੀਗੀ ਜਿੱਥੇ ਕਿ ਲੋਕ ਆਉਂਦੇ ਨੇ ਕੈਂਪਿੰਗ ਕਰਨ।
ਹੂੰ
ਅਤੇ ਉਹ ਬੰਦਾ ਜਿਹੜਾ ਸੀਗਾ ਉਹ ਸ਼੍ਰੀਨਗਰ ਦਾ ਸੀਗਾ, ਜਿਹੜਾ ਉਹਦਾ ਓਨਰ ਸੀਗਾ। ਉਹਦੇ ਨਾਲ ਮੋਹਨਜੀਤ ਨੇ ਜਾ ਕੇ ਗੱਲ ਕੀਤੀ। ਮੈਨੂੰ ਲੱਗਦਾ ਉਹਨਾਂ ਨੇ ਸਾਡੇ ਤੋਂ ਪੰਜ ਸੌ ਰੁਪਈਆ ਲਿਆ ਅਤੇ ਉਹਨਾਂ ਨੇ ਕਿਹਾ ਹਾਂ ਵੀ ਤੁਸੀਂ ਆਪਣਾ ਟੈਂਟ ਲਾ ਲਓ ਜਿੱਥੇ ਵੀ ਤੁਸੀਂ ਲਾਉਣਾ ਚਾਹੁੰਦੇ ਹੋ।
ਹਾਂ, ਪੰਜ ਸੌ ਰੁਪਏ ਲੈਂਦਾ ਸੀਗਾ।
ਤੇ ਉਹਨਾਂ ਦਾ ਸੋਹਣਾ ਜਿਹਾ ਉੱਥੇ ਸਟਰਕਚਰ ਜਿਹਾ ਬਣਿਆ ਹੋਇਆ ਸੀਗਾ, ਮਤਲਬ ਵਾਸ਼ਰੂਮ ਬਣੇ ਹੋਏ ਸੀਗੇ ਇੱਕ ਸਾਈਡ ਤੇ, ਤੇ ਉਹਦੀ ਉਹ ਜ਼ਿਆਦਾ ਸਾਨੂੰ ਲੱਭਣ ਦੀ ਲੋੜ ਹੁੰਦੀ ਸੀ ਵੀ ਅਸੀਂ ਮਾਮਾ ਜੀ ਕਰਕੇ ਵਾਸ਼ਰੂਮ ਵਗੈਰਾ ਜ਼ਰੂਰ ਅਸੀਂ ਲੱਭ ਲਈਏ ਨੇੜੇ ਕਿਤੇ, ਜੇ ਕਿਸੇ ਨੂੰ ਲੇਟ ਨਾਈਟ ਵਗੈਰਾ ਜਾਣਾ ਹੋਵੇ।
ਹੂੰ ਹੂੰ
ਗਰਮ ਪਾਣੀ ਵਗੈਰਾ ਵੀ ਅਵੇਲੇਬਲ ਸੀਗਾ।
ਤੇ ਥੋੜਾ ਹਾਂ, ਗਰਮ ਪਾਣੀ ਅਵੇਲੇਬਲ ਸੀਗਾ, ਤੇ ਆਸ-ਪਾਸ ਨਾ ਉਹਦੇ ਉਹ ਕੀਤੀ ਹੋਈ ਸੀ, ਬਾਉਂਡਰੀ ਕੀਤੀ ਹੋਈ ਸੀਗੀ, ਮਤਲਬ ਉਹਨਾਂ ਨੇ ਤਾਰਾਂ ਤੂਰਾਂ ਲਾਈਆਂ ਹੋਈਆਂ ਸੀਗੀਆਂ ਤਾਂ ਕਿ ਕੋਈ ਅੰਦਰ ਨਾ ਨਹੀਂ ਆ ਸਕੂਗਾ।
ਹਾਂ
ਤਾਂ ਉਹ ਜਗ੍ਹਾ ਦੇ ਵਿੱਚ ਫਿਰ ਅਸੀਂ ਆਪਣੀ ਗੱਡੀ ਜਿੱਥੇ ਤੱਕ ਜਾ ਸਕਦੀ ਸੀ ਗੱਡੀ ਬਾੜੀ ਪਹਿਲਾਂ ਤਾਂ, ਤੇ ਪਰ ਉਹ ਗੱਡੀ ਅੱਗੇ ਤੱਕ ਜਾ ਨਹੀਂ ਸਕਦੀ ਸੀਗੀ, ਤੇ ਗੱਡੀ ਤੋਂ ਫਿਰ ਉਹੀ ਤਰੀਕੇ ਨਾਲ ਅਸੀਂ ਆਪਣਾ ਸਾਰਾ ਸਮਾਨ ਲਾਇਆ ਤੇ ਅਸੀਂ ਗਰਾਊਂਡ ਕੈਂਪਿੰਗ ਕੀਤੀ ਸ ਆਹ ਵਾਲੇ ਦਿਨ ਵੀ। ਤੇ ਗਰਾਊਂਡ ਕੈਂਪਿੰਗ ਦੇ ਵਿੱਚ ਅਸੀਂ ਆਪਣੇ ਪਹਿਲਾਂ ਤਾਂ, ਕਿਉਂਕਿ ਅਸੀਂ ਜਲਦੀ ਪਹੁੰਚ ਗਏ ਸੀਗੇ, ਦੁਪਹਿਰ ਦੇ ਮੈਨੂੰ ਲੱਗਦਾ ਢਾਈ ਤਿੰਨ ਵਜੇ ਪਹੁੰਚ ਗਏ ਸੀਗੇ ਉੱਥੇ, ਹੈ ਨਾ, ਕਿਉਂਕਿ ਅਸੀਂ ਕ੍ਰੋਸ ਕਰਨਾ ਸੀ, ਅਸੀਂ ਉਹ ਕੈਂਸਲ ਕੀਤਾ ਸੀ ਜੋਜੀਲਾ ਪਾਸ ਕ੍ਰੋਸ ਕਰਨਾ।
ਹਾਂ। ਹਾਂ,
ਤੇ ਸਭ ਤੋਂ ਪਹਿਲਾਂ ਤਾਂ ਆਪਣੇ ਨੁੱਚੜਦੇ ਹੋਏ ਟੈਂਟ ਅਸੀਂ ਸੁਕਾਣੇ ਸੀਗੇ।
ਅਸੀਂ ਸੁਕਾਏ।
ਤਾਂ ਫਿਰ ਅਸੀਂ ਉੱਥੇ ਬੰਨੇ ਤੇ ਸਾਰੇ ਆਪਣੇ ਟੈਂਟ ਟੁੰਟ ਪਾਏ। ਉੱਥੇ ਹਵਾ ਚੱਲਦੀ ਸੀ ਬੜੀ ਤੇਜ਼, ਹੈ ਨਾ, ਤੇ ਹਵਾ ਦੇ ਨਾਲ ਫਟਾਫਟ ਸੁੱਕ ਗਏ ਸਾਰੇ ਜਿਹੜੇ ਸੀਗੇ ਟੈਂਟ ਸੀਗੇ। ਤੇ ਫਿਰ ਜਦ ਸੁੱਕ ਸੱਕ ਗਏ, ਫਿਰ ਅਸੀਂ ਉਨੀ ਦੇਰ ਰੋਟੀ ਬਣਾ ਲਈ ਆਪਣੀ। ਇਹ ਰੋਟੀ ਅਸੀਂ ਬੜੇ ਆਰਾਮ ਨਾਲ ਬਣਾਈ, ਆਰਾਮ ਨਾਲ ਬਹਿ
ਹਾਂ,
ਹੂੰ
ਕੇ ਚੁੱਲ੍ਹੇ 'ਚ। ਹੁਣ ਮਤਲਬ ਮੈਨੂੰ ਐਕਸਪੀਰੀਅੰਸ ਜਿਹਾ ਹੋਣ ਲੱਗ ਗਿਆ ਸੀਗਾ ਵੀ ਹਾਂ, ਹੁਣ ਤੁਸੀਂ ਆਪਣਾ ਚੁੱਲ੍ਹਾ ਕਿਵੇਂ ਔਨ ਕਰਨਾ ਹੈ ਤੇ ਤੁਸੀਂ ਕਿਹੜੀ ਕਿਹੜੀ ਚੀਜ਼ਾਂ ਪਹਿਲਾਂ ਤੋਂ ਤਿਆਰ ਕਰਕੇ ਰੱਖਣੀਆਂ ਨੇ, ਮਸਾਲੇ ਮਸੂਲੇ ਪਲੱਸ ਪਿਆਜ਼ ਪਿਊਜ਼ ਕੱਟ ਲਓ।
ਹੂੰ
ਥੋੜ੍ਹਾ ਜਿਹਾ ਢੰਗ ਜਿਹਾ ਸਾਡਾ ਇੱਕ ਬਣਨ ਲੱਗ ਗਿਆ ਸੀ, ਪ੍ਰੋਸੀਜਰ ਜਿਹਾ ਬਣਨ ਲੱਗ ਗਿਆ ਸੀਗਾ। ਤੇ ਫਿਰ ਅਸੀਂ ਰੋਟੀ ਬਣਾਈ ਉੱਥੇ, ਅੱਛੀ ਜਿਹੀ ਰੋਟੀ ਬਣਾਈ, ਵਧੀਆ ਜੀ, ਕੋਈ ਮੈਨੂੰ ਯਾਦ ਨਹੀਂ ਪਰ ਅਸੀਂ ਖਾਇਆ ਕੀ ਸੀਗਾ, ਬਟ ਆਰਾਮ ਨਾਲ ਬਹਿ ਕੇ ਖਾਈ, ਕੋਈ ਭੱਜੋ ਭੱਜ ਨਹੀਂ ਸੀਗੀ, ਆਰਾਮ ਨਾਲ ਬਹਿ ਕੇ ਖਾਈ।
ਹੂੰ
ਅਸੀਂ ਉੱਥੇ ਦੇ ਬੰਦਿਆਂ ਦੇ ਨਾਲ ਬੜੀਆਂ ਗੱਲਾਂ ਮਾਰੀਆਂ ਜਿੰਨੀ ਦੇਰ ਸਾਡਾ
ਮਾਂ ਬਹੁਤ ਲੋਕਾਂ
ਹੂੰ
ਟੈਂਟ ਟੁੰਟ ਬਣਦਾ ਸੀ। ਇੱਧਰ ਮੋਂਜੀ ਨਾਲ ਟੈਂਟ ਬਣਾਈ ਜਾ ਰਿਹਾ ਸੀਗਾ। ਉਹ ਨਾ ਟੂਰਿਸਟ ਸਪੌਟ ਜਿਹਾ ਵੀ ਸੀਗਾ ਉੱਥੇ, ਕਿਉਂਕਿ ਸੰਡੇ ਸੀਗਾ ਮੈਨੂੰ ਲੱਗਦਾ, ਸੰਡੇ ਵਾਲੇ ਦਿਨ ਨਾ ਉੱਥੇ ਲੋਕ ਵੀ ਲੋਕ ਲੋਕਲ ਕਸ਼ਮੀਰ ਦੇ, ਸ਼੍ਰੀਨਗਰ ਦੇ ਘੁੰਮਣ ਆ ਰਹੇ ਸੀ, ਸਟੂਡੈਂਟਸ ਆਏ ਹੋਏ ਸੀ ਬਹੁਤ ਜ਼ਿਆਦਾ ਉੱਥੇ, ਆਂਟੀਆਂ ਆਈਆਂ ਹੋਈਆਂ ਸੀ, ਲੇਡੀਜ਼ ਆਈਆਂ ਹੋਈਆਂ ਸੀਗੀਆਂ, ਫੈਮਿਲੀ ਸੀਗੀਆਂ, ਮੁਸਲਿਮ ਲੋਕ ਉੱਥੇ।
ਸੰਡੇ ਸੀਗਾ, ਸੰਡੇ ਸੀਗਾ। ਬਹੁਤ ਜ਼ਿਆਦਾ ਫੈਮਲੀਜ਼ ਵੀ, ਫੈਮਲੀਜ਼ ਸੀਗੀਆਂ। ਹਾਂ, ਬੇਸਿਕਲੀ ਨਾ ਲੋਕ ਕੀ ਕਰਦੇ ਸੀਗੇ, ਲੋਕ ਨਾ ਪਿਕਨਿਕ ਕਰਨ ਆਉਂਦੇ ਸੀ, ਘਰੋਂ ਰੋ- ਖਾਣਾ ਬਣਾ ਕੇ ਲੈ ਕੇ ਆਉਂਦੇ ਸੀ, ਉੱਥੇ ਚਟਾਈਆਂ
ਹੂੰ
ਹੂੰ
ਚਟੂਈਆਂ ਤੇ ਬੈਠ ਕੇ ਮਤਲਬ ਸਾਰਾ ਦਿਨ ਟਪਾ ਕੇ ਖਾਂਦੇ ਸੀਗੇ। ਤੇ ਉਹ ਲੋਕਾਂ ਨੇ ਨਾ ਉੱਥੇ ਨਾਰਮਲੀ ਕੁੱਕ ਫੂਡ ਕੁਕਿੰਗ ਦਾ ਰਿਵਾਜ ਨਹੀਂ ਸੀਗਾ ਉੱਥੇ ਉਸ ਕੈਂਪਿੰਗ 'ਚ।
ਹੂੰ ਹੂੰ
ਉੱਥੇ ਆਲਰੇਡੀ ਘਰੋਂ ਲਿਆ ਕੇ ਆਪਣਾ ਫੂਡ ਖਾਣ ਦਾ ਰਿਵਾਜ ਸੀਗਾ। ਤੇ ਜਿਵੇਂ ਅਸੀਂ ਡੱਬੇ ਡੁੱਬੇ ਖੋਲ ਕੇ ਬੈਠੇ, ਕਈ ਤਾਂ ਕਹਿੰਦੇ ਆਪ ਕੁਝ ਵੇਚਤੇ ਹੋ?
ਹੂੰ
ਬਬਲੀ ਨੂੰ ਉਦਣ ਵੀ ਪੁੱਛਿਆ ਕਿਆ, ਉਹਨਾਂ ਨੂੰ ਐਂ ਲੱਗਿਆ ਕਿ ਜਿਵੇਂ ਇੱਥੇ ਸਾਈਟ ਤੇ ਕੁਝ ਕੁਝ ਬਣਾ ਕੇ ਖਵਾਉਣ ਵਾਲੇ ਲੋਕ ਨੇ ਇਹ।
ਹੂੰ
ਤਾਂ ਸਟੂਡੈਂਟ ਸਟਾਰਟੈਂਟ ਜੇ ਆ ਕੇ ਪੁੱਛਣ ਲੱਗੇ ਕਿ ਇਹ ਕ- ਮਤਲਬ ਇਹ ਸੇਲ ਕਰਨੇ ਕੇ ਲਈ ਆਪ ਬਣਾ ਰਹੇ ਹੋ, ਜਿਵੇਂ ਕੋਈ ਪਨੀਰ ਕੱਟ ਰਿਹਾ ਜਾਂ ਮਸ਼ਰੂਮ ਕੱਟ ਰਿਹਾ ਸੀ।
ਹੂੰ
ਫਿਰ ਸ਼ਾਮ ਨੂੰ ਸਾਡੇ ਨਾਲ ਉਹ ਬੈਠਾ ਵੀ ਜਿਹੜਾ ਇਹਨਾਂ ਦਾ ਜਿਨ੍ਹਾਂ ਦਾ ਓਨਰ ਸੀਗਾ, ਉਹਨੇ ਫਿਰ ਦੱਸਿਆ, ਮਤਲਬ ਦੇਖੋ ਉਹ ਬੰਦਾ ਨਾ ਸਾਰਾ ਦਿਨ ਝਾੜੂ ਲੈ ਕੇ ਨਾ ਉੱਥੇ ਨਾ ਭੇਡਾਂ ਛੱਡੀਆਂ ਵੀ ਸੀਗੀਆਂ ਨਾਲ, ਛੋਟੀ ਛੋਟੀਆਂ ਜੀ ਬੜੀ ਸੋਹਣੀਆਂ ਭੇਡਾਂ ਸੀਗੀਆਂ, ਘਾਹ ਖਾਈ ਜਾਂਦੀਆਂ ਸੀ ਬੈਠੀਆਂ, ਟੂਰਿਸਟ ਪਲੇਸ ਦੇ ਵਿੱਚ ਹੀ ਲੋਕਾਂ ਦੇ ਵਿੱਚ ਤੁਰੀਆਂ ਫਿਰਦੀਆਂ ਸੀਗੀਆਂ।
ਤੇ ਉਹ ਉਹਨਾਂ ਦੇ ਪਿੱਛੇ ਮੀਂਗਣਾ ਮੁੰਗਣਾ ਚੱਕੀ ਜਾਂਦਾ ਸੀਗਾ ਝਾੜੂ ਜਿਹਾ ਚੱਕ ਕੇ। ਤੇ ਮੈਨੂੰ ਆਏ ਕਿ ਯਾਰ ਮੁੰਡਾ ਬਹੁਤ ਮਤਲਬ ਪੜ੍ਹਿਆ ਲਿਖਿਆ ਲੱਗਦਾ, ਮਤਲਬ ਗੱਲਬਾਤ ਵੀ ਬਹੁਤ ਸੋਹਣੀ ਕਰਦਾ, ਤੇ ਇਹਨੂੰ ਇਹਦੇ ਨਾਲ ਗੱਲ ਕੀਤੀ ਜਾਵੇ। ਪਤਾ ਲੱਗਿਆ ਉਹਨਾਂ ਦਾ ਹੋਟਲ ਵੀ ਸੀਗਾ ਉੱਥੇ ਸੋਨਮਰਗ 'ਚ, ਉਹਨਾਂ ਦੀ ਸਾਈਟ ਵੀ ਸੀਗੀ, ਉਹਨਾਂ ਦਾ ਪਸ਼ਮੀਨਾ ਦਾ ਕੰਮ ਵੀ ਸੀਗਾ, ਉਹ ਦਿੱਲੀ ਵੀ ਉਹਨਾਂ ਦੇ ਆਫਿਸ ਸੀਗੇ। ਮਤਲਬ ਕਿ ਇੰਨਾ ਵੱਡੇ ਕੰਮ ਵਾਲਾ ਬੰਦਾ ਆਪਣੇ ਨਾਲ ਝਾੜੂ ਚੱਕ ਕੇ ਮੀਂਗਣਾ ਚੱਕੀ ਫਿਰਦਾ, ਭੇਡਾਂ ਦੀ ਮੀਂਗਣਾ ਵੀ ਨਾਲ ਨਾਲ ਚੁਗੀ ਚੁਗਦਾ ਫਿਰਦਾ ਸੀਗਾ, ਸਫਾਈ ਵੀ ਕਰ ਰਿਹਾ ਸੀ ਉਹ ਆਸ-ਪਾਸ ਆਪਣੇ ਨਦੀ ਦੇ ਨਾਲ ਨਾਲ ਜਿਹੜੇ ਲੋਕ ਕੂੜਾ ਕਾੜਾ ਸਿੱਟ ਜਾਂਦੇ ਸੀ, ਸਾਰੀ ਚੀਜ਼ਾਂ ਦਾ। ਮਤਲਬ ਫਿਰ ਉਹਦੇ ਨਾਲ ਬੈਠੇ, ਉਹਨੂੰ ਉਹਦੇ ਨਾਲ ਪੁੱਛਿਆ ਇਹ ਸਾਰੀ ਚੀਜ਼ਾਂ ਬਾਰੇ। ਕਿਤੇ ਨਾ ਕਿਤੇ ਇੱਕ ਓਵਰਆਲ ਲੱਗਿਆ ਕਿ ਉਹਨਾਂ ਦੇ ਵਿੱਚ ਨਾ ਇੱਕ ਇੰਡੀਆ ਨੂੰ ਲੈ ਕੇ ਰੋਸ਼ ਸੀਗਾ ਕਸ਼ਮੀਰੀਆਂ ਦੇ ਵਿੱਚ, ਜਿਹੜੇ ਕਸ਼ਮੀਰ ਦੇ ਮੁਸਲਿਮ ਕਮਿਊਨਿਟੀ ਸੀਗੀ ਉਹਨਾਂ ਦੇ ਵਿੱਚ ਇੱਕ ਕਸ਼ਮੀਰ ਨੂੰ ਜਦੋਂ ਇਹ ਇਹਨਾਂ ਨੇ ਕਸ਼ਮੀਰ ਦਾ ਜਿਹੜਾ ਰਾਈਟਸ ਵਗੈਰਾ ਇਹਨਾਂ ਨੇ ਖਤਮ ਕੀਤੇ ਸੀ, ਆਰਟੀਕਲ ਵਗੈਰਾ ਮੁਕਾਏ ਸੀ, ਉਹਨੂੰ ਲੈ ਕੇ ਬਹੁਤ ਰੋਸ਼ ਸੀਗਾ।
ਹੂੰ
ਤੇ ਉਹ ਪੰਜਾਬੀਆਂ ਨਾਲ ਗੱਲ ਕਰਨਾ ਚਾਹੁੰਦੇ ਸੀ ਇਸੇ ਗੱਲ ਤੇ ਕਿ ਉਹ ਕਹਿੰਦੇ ਸੀ ਤੁਹਾਡਾ ਦਰਦ ਤੇ ਸਾਡਾ ਦਰਦ ਸੇਮ ਆ, ਮਤਲਬ ਜੋ ਕਿ ਇੱਕ ਇੰਡੀਆ ਨੂੰ ਲੈ ਕੇ ਇੱਕ ਉਹਨਾਂ ਦੇ ਅੰਦਰ ਇੱਕ ਗਮ ਸੀਗਾ, ਉਹਨਾਂ ਦੇ ਅੰਦਰ ਦੁੱਖ ਸੀਗਾ ਇਸ ਗੱਲ ਨੂੰ।
ਹੂੰ
ਸੇਮ ਫॉर ਲੇਡੀਜ਼ ਵੀ ਮੈਨੂੰ ਲੱਗਦਾ।
ਹਾਂ, ਤੇ ਉਹ ਉੱਥੇ ਹਾਂ ਜਿਹੜੀ ਲੇਡੀਜ਼ ਆਈਆਂ ਤੇ ਉਹਨਾਂ ਨਾਲ ਮੈਂ ਗੱਲਬਾਤ ਕੀਤੀ, ਲੇਡੀਜ਼ ਦੇ ਨਾਲ ਥੋੜਾ ਨਾ ਬੈਠ ਕੇ ਹਲੋ ਹਾਈ ਕੀਤੀ। ਬਹੁਤ ਅੱਛੇ ਲੋਕ, ਮਤਲਬ ਕਿ ਉਹਨਾਂ ਨੂੰ ਅਸੀਂ ਕਿਹਾ ਵੀ ਅਸੀਂ ਸ਼- ਸ਼੍ਰੀਨਗਰ ਰਹਿ ਕੇ ਆਏ ਗੁਰਦੁਆਰੇ ਦੇ ਵਿੱਚ ਵੀ ਬੜਾ ਭੀੜ ਭੜੱਕਾ ਸੀ ਉੱਥੇ। ਉਹ ਕਹਿੰਦੇ ਨਹੀਂ, ਤੁਸੀਂ ਸਾਡੇ ਘਰੇ ਆ। ਉਹ ਤਾਂ ਜ਼ਬਰਦਸਤੀ ਕਹਿਣ ਹੀ ਲੱਗ ਗਈ ਲੇਡੀ ਇੱਕ ਤਾਂ, ਕਹਿੰਦੇ ਆਓ ਆਪ ਹਮਾਰੇ ਸਾਥ ਆਓ, ਹਮ ਆਪਕੋ ਦਿਖਾਏਂਗੇ श्रीनगर कितना सुंदर है, कितना अच्छा है, आप हमारे घर रहो, हम आपकी ਮਹਿ ਮਹਿਮਾਨ ਨਵਾਜ਼ੀ करेंगे, ਹੈ ਨਾ। ਤੇ ਅਸੀਂ ਮਨਾ ਕੀਤਾ ਕਿ ਨਹੀਂ, ਹੁਣ ਤਾਂ ਅਸੀਂ ਅੱਗੇ ਨੂੰ ਜਾਣਾ ਹੈ, ਵੀ ਅਸੀਂ ਫੇਰ ਦੇਖਾਂਗੇ ਜੇ ਜੇ ਕਦੇ ਸਾਡਾ ਗੇੜਾ ਵੱਜਿਆ ਉੱਧਰ ਨੂੰ। ਤੇ ਪਰ ਉਹ ਲੇਡੀਜ਼ ਦੇ ਨਾਲ ਅਸੀਂ ਗੱਲ ਕੀਤੀ ਤਾਂ ਲੇਡੀਜ਼ 'ਚ ਵੀ ਬੜਾ ਰੋਸ਼ ਨਜ਼ਰ ਆਇਆ ਵੀ ਸਾਡੇ ਬੱਚਿਆਂ ਨੂੰ, ਸਾਡੇ ਮੁੰਡਿਆਂ ਨੂੰ ਕਿਸ ਤਰੀਕੇ ਨਾਲ ਟਰੀਟ ਕੀਤਾ ਜਾਂਦਾ ਹੈ। ਯਾ
ਐਨੀ how ਸਾਡੀ ਬਹੁਤ ਅੱਛੀ ਰਹੀ ਉਸ ਦਿਨ ਸ਼ਾਮ, ਸਾਡੀ ਬਹੁਤ ਵਧੀਆ ਰਹੀ, ਰੌਣਕ ਰਹੀ, ਸਾਡੇ ਕੋਲ ਬਹੁਤ ਲੋਕ ਆਏ, ਬੜੇ ਲੋਕਾਂ ਨੇ ਗੱਲਬਾਤ ਕੀਤੀ। ਮਤਲਬ ਇਹ ਜਿਹੜੀ ਪੁਆਇੰਟ ਸੀਗਾ ਬੜਾ ਅੱਛਾ ਪੁਆਇੰਟ ਹੈ ਜਿੱਥੇ ਕਸ਼ਮੀਰੀ ਲੋਕਾਂ ਨੂੰ ਅਸੀਂ ਇੱਕ ਕੋਲੋਂ ਮਿਲੇ, ਕੋਲੋਂ ਗੱਲਬਾਤ ਹੋਈ।
ਹੂੰ ਹੂੰ
ਤੇ ਸਾਨੂੰ ਥੋੜਾ ਉਹਨਾਂ ਦਾ ਇਹ ਵੀ ਪਤਾ ਲੱਗਿਆ ਜਿਵੇਂ ਲੇਡੀਜ਼ ਦੀ ਫੋਟੋਗ੍ਰਾਫੀ ਨਹੀਂ ਬਿਲਕੁਲ ਕਰਨ ਦਿੰਦੇ ਉਹ, ਮਤਲਬ ਕੁੜੀਆਂ ਚਾਹੁੰਦੀਆਂ ਸੀ, ਕਈ ਤਾਂ ਗਰੁੱਪ ਸੀ ਮੁੰਡੇ ਕੁੜੀਆਂ ਦੇ ਕਾਲਜ ਦੇ, ਤਾਂ ਉਹ ਕੁੜੀਆਂ ਵੀ ਚਾਹੁੰਦੀਆਂ ਸੀ ਇਹ ਮੁੰਡੇ ਭੱਜ ਭੱਜ, ਮਤਲਬ ਮੁੰਡੇ ਤਾਂ ਪੂਰੇ ਹੀਰੋ ਪੰਥੀ ਕਰ ਰਹੇ ਸੀ, ਐਨਕਾਂ ਲਗਾ ਕੇ ਸਾਡੀਆਂ ਫੋਟੋ ਖਿੱਚੋ।
ਹੂੰ ਸਾਡਾ YouTube channel ਦੇਖਣ ਲੱਗ ਗਏ ਵੀ ਹਮਾਰੀ ਵਿੱਚ में ਜ਼ਰੂਰ ਡਾਲਣਾ ਫੋਟੋ YouTube में ਹਮ ਦੇਖेंगे, ਹੈ ਨਾ।
ਹਾਂ
ਤੇ ਵਿਚਾਰੀ ਕੁੜੀਆਂ ਵੀ ਚਾਹਣ, ਪਰ ਕੁੜੀਆਂ ਨੂੰ ਮਨਾ ਮਨਾਹੀ ਸੀ ਵੀ ਤੂੰ ਤੁਹਾਡੀ ਫੋਟੋ ਨਹੀਂ ਆ ਸਕਦੀ ਫਿਰ।
ਹਾਂ, ਮਤਲਬ ਕੁੜੀਆਂ ਚਾਹੁੰਦੀਆਂ ਸੀਗੀਆਂ ਅਸੀਂ ਆਈਏ, ਪਰ ਕੁੜੀਆਂ ਆਪ ਕਹਿ ਰਹੀਆਂ ਸੀ ਨਹੀਂ ਅਸੀਂ ਆ ਨਹੀਂ ਸਕਦੀਆਂ, ਮਤਲਬ ਇੱਕ ਉਹਨਾਂ ਤੇ ਪ੍ਰੈਸ਼ਰ ਸੀਗਾ, ਇੱਕ ਰਿਲੀਜੀਅਸ ਪ੍ਰੈਸ਼ਰ ਕਹਿ ਲਓ।
ਹਾਂ, ਇੱਕ ਕੁੜੀ ਨੇ ਤਾਂ ਫਿਰ ਪਿੱਠ ਕਰਕੇ ਨਾ, ਮਤਲਬ ਕਹਿੰਦੀ ਮੇਰੀ ਪਿੱਛੇ ਸੇ ਫੋਟੋ ਖੀਚ ਲਓ।
ਹਾਂ
<laughs> ਫਿਰ ਅਸੀਂ ਉਹਦੀ ਪਿੱਠ ਕਰਕੇ ਫੋਟੋ ਫੋਟੋ ਖਿੱਚੀ ਪਿੱਛੋਂ ਦੀ, ਹੈ ਨਾ।
ਹਾਂ, ਅਸੀਂ ਉਹਦੀ ਪਿੱਠ ਕਰਕੇ ਇੱਕ ਫੋਟੋ ਖਿੱਚੀ ਆ, ਪਿੱਛੋਂ ਪਾਵਾਂਗੇ ਇਹਦੇ ਚ, ਕਿ ਉਹਨਾਂ ਨੂੰ ਆਏ ਸੀਗਾ ਕਿ ਅਸੀਂ ਕੱਲ ਨੂੰ ਯਾਦ ਤਾਂ ਕਰਾਂਗੇ, ਕਿਤੇ ਦੇਖਾਂਗੇ ਆ ਮੈਂ ਹੀ ਆ, ਮਤਲਬ ਪਰ ਉਹ ਮੈਂ ਸ਼ਕਲ ਨਹੀਂ ਦਿਖਾ ਸਕਦੀ, ਫੇਸ ਨਹੀਂ ਉੱਪਰ ਲੈ ਕੇ ਆ ਸਕਦੀ।
ਹਾਂ ਹਾਂ
ਤੇ ਕਿੰਨਾ ਦੇ ਇਹ ਸਾਨੂੰ ਮਤਲਬ ਡਿਫਰੈਂਟ ਲੱਗਿਆ, ਆਪਣੇ ਪੰਜਾਬ 'ਚ ਇਹ ਚੀਜ਼ ਨਹੀਂ ਹੈਗੀ, ਮੇਬੀ ਅੱਜ ਤੋਂ ਪੰਜਾਹ ਸਾਲ ਪਹਿਲਾਂ ਹੋਵੇ ਪਿੰਡਾਂ ਦੇ ਵਿੱਚ ਜਦੋਂ ਘੁੰਡ ਕੱਢਦੀਆਂ ਹੁੰਦੀ ਸੀ ਲੇਡੀਜ਼, ਉਦੋਂ ਹੁੰਦੀਆਂ ਸੀਗੀਆਂ, ਤੇ ਹਜੇ ਪਰ ਉਹਨਾਂ ਦੇ ਸਮਾਜ ਦੇ ਵਿੱਚ ਇਹ ਕਾਫੀ ਜ਼ਿਆਦਾ ਹੈਗਾ ਇਹ ਚੀਜ਼।
ਹਾਂ ਹੂੰ ਹੂੰ
ਤੇ ਰਾਤ ਉਹ ਮੁੰਡੇ ਨਾਲ ਗੱਲ ਕੀਤੀ ਤੇ ਬਹੁਤ ਵਧੀਆ ਐਕਸਪੀਰੀਅੰਸ ਰਿਹਾ, ਮੈਨੂੰ ਲੱਗਦਾ ਬਹੁਤ ਅੱਛਾ ਸਟੈਪ ਰਿਹਾ ਕਿ ਸਾਨੂੰ ਇੱਕ ਰਾਤ ਅਸੀਂ ਕਸ਼ਮੀਰੀ ਸਿਸਟਮ 'ਚ ਵੀ ਰਹਿ ਕੇ ਗਏ ਹਾਂ।
ਹੂੰ ਹਾਂ, ਹਾਂ।
ਤੇ ਫਿਰ ਅਸੀਂ ਰਾਤ ਨੂੰ
ਤੇ ਰਾਤ ਨੂੰ ਇੱਕ ਚੀਜ਼, ਜਦੋਂ ਅਸੀਂ ਟੈਂਟ ਟੁੰਟ ਲਾ ਲਏ ਤੇ ਸੌਣ ਸੂਣ ਦਾ ਟਾਈਮ ਹੋ ਗਿਆ ਹਨਾ, ਤੇ ਅਸੀਂ ਜਦ ਪੈਣ ਲੱਗੇ ਤਾਂ ਨਾ ਮੈਂ ਉਹ ਬੰਦੇ ਨੂੰ ਜਿਹੜਾ ਉੱਥੇ ਦਾ ਓਨਰ ਸੀ ਵੈਸੇ ਹੀ ਪੁੱਛ ਲਿਆ, ਮੈਂ ਕਿਹਾ ਆਪਕੇ ਚਾਰੋਂ ਤਰਫ ਵੈਸੇ ਤਾਂ ਵਾਇਰਸ लगी हुई हैं, पर यहाँ पे कोई जानवर तो नहीं आता? ਹੂੰ ਤੇ ਕਿਉਂਕਿ ਮੈਨੂੰ ਥੱਲੇ ਥੱਲੇ ਟੈਂਟ ਲਾਉਣ ਦਾ ਹਮੇਸ਼ਾ ਡਰ ਲੈਂਦਾ ਹੁੰਦਾ ਕਿ ਪਹਾੜਾਂ ਪਹੂੜਾਂ 'ਤੇ ਕੋਈ ਭਾਲੂ ਭੂਲੂ ਕੋਈ ਇੱਦਾਂ ਦੀ ਚੀਜ਼ ਤਾਂ ਨਹੀਂ ਆਉਂਦੀ। ਉਹ ਕਹਿੰਦਾ ਨਹੀਂ ਨਹੀਂ, ਵੈਸੇ ਤਾਂ ਕੁਛ ਨਹੀਂ ਆਤਾ, ਬਟ ਆਜਕਲ ਨਾ ਇੱਕ ਭਾਲੂ ਹੈ, ਮਤਲਬ ਸ਼ੀ ਭਾਲੂ ਹੈ, ਹੈ ਨਾ, ਬੇਬੀ ਬੇਅਰ ਹੈ, ਉਹਨੇ ਬੱਚੇ ਦਿੱਤੇ ਹੋਏ ਨੇ, ਸੂਈ ਹੋਈ ਹੈ, ਹੈ ਨਾ। ਕਹਿੰਦੇ ਘੂਮਤੀ ਹੈ ਉਹ ਇਧਰ ਉਧਰ ਹੀ ਨਹੀਂ ਪਹਾੜੋਂ ਮੇਂ ਆਸ ਪਾਸ। ਕਹਿੰਦਾ ਕਹਿੰਦਾ ਮੈਂ ਜਿਹੜਾ ਇੱਥੇ ਡਸਟਬਿਨ ਹੈ ਉਹ ਖਾਲੀ, ਕਹਿੰਦੇ ਮੈਂ ਕਹਿੰਦਾ ਮੈਂ ਤਾਈਓ ਕੀਤਾ ਅੱਜ ਵੀ ਕਿਉਂਕਿ ਤੁਸੀਂ ਟੈਂਟ ਲਾਇਆ ਹੋਇਆ ਥੱਲੇ, ਮੋਸਟਲੀ ਜਾਨਵਰ ਇਹਨਾਂ ਤੇ ਆਉਂਦਾ, ਜਿਹੜੀਆਂ ਇਹਨਾਂ ਦੇ ਗਾਰਬੇਜ ਬਿਨਸ ਹੁੰਦੇ ਨੇ, ਉਹਨਾਂ 'ਚ ਕੁਝ ਲੱਭਦਾ ਹੁੰਦਾ, ਖਾ ਖਾਣ ਨੂੰ ਆਉਂਦਾ ਹੁੰਦਾ।
ਹੂੰ
ਕਹਿੰਦਾ ਉਹ ਮੈਂਨੇ ਖਾਲੀ ਕਰਕੇ ਇਸ ਲਈ ਫੈਂਕਾ ਹੈ ਅੱਜ ਕਿ ਉਹ ਯਹਾਂ ਨਾ ਆ ਜਾਏ ਕਹੀਂ। ਤੇ ਮੇਰੀ ਤਾਂ ਜਾਨ ਸੁੱਕ ਗਈ।
ਹੂੰ
ਮੈਂ ਕਿਹਾ ਲੈ ਹੁਣ ਅਸੀਂ ਟੈਂਟ ਵੀ ਥੱਲੇ ਲਾ ਲਏ, ਸਾਡੀ ਗੱਡੀ ਦੇ ਉੱਤੇ ਵੀ ਨਹੀਂ ਲਾਇਆ ਤੇ ਅਸੀਂ ਥੱਲੇ ਲਾਈ ਬੈਠੇ ਹਾਂ। ਬੰਦਾ ਇਹ ਕਹਿੰਦਾ ਵੀ ਇੱਥੇ ਭਾਲੂ ਆਉਂਦਾ ਆ ਸਕਦਾ ਰਾਤ ਨੂੰ, ਉਹ ਵੀ ਸੂਈ ਹੋਈ ਭਾਲੂ, ਵੀ ਉਹ ਛੱਡੇਗੀ ਨਹੀਂ ਆਪਣੇ ਬੱਚਿਆਂ ਦੇ ਪਿੱਛੇ ਵੀ, ਜੇ ਜੇ ਕੋਈ ਉਹਨਾਂ ਦੇ ਬੱਚੇ ਨੂੰ ਖਤਰਾ ਖੁਤਰਾ ਹੋਵੇ ਤਾਂ। ਮੈਂ ਕਹਿੰਦੇ ਨੇ ਨਾ ਜਾਨਵਰ ਜਦੋਂ ਸੂ ਸੂਇਆ ਹੁੰਦਾ ਵੀ ਉਦੋਂ ਜ਼ਿਆਦਾ ਉਹ ਅਟੈਕ ਕਰਦਾ ਦੂਜੇ ਤੇ।
ਹੂੰ ਹੂੰ
ਤੇ ਮੈਨੂੰ ਤਾਂ ਬੜੇ ਮੈਨੂੰ ਤਾਂ ਐਂ ਲੱਗੇ ਰਾਤ ਨੂੰ ਵੀ ਜਿੱਥੇ ਵੀ ਸਟੈਪ ਜੇ ਸੁਣਾ ਵੀ ਆ ਗਿਆ, ਲੱਗਦਾ ਭਾਲੂ ਆ ਗਿਆ ਆਸ-ਪਾਸ, ਕੁਛ ਹੋਰ ਆ ਗਿਆ <laughs> ਕਰਕੇ। ਤੇ ਮੈਂ ਡਰ ਡਰ ਕੇ ਰਾਤ ਕੱਢੀ ਉਹ ਵਾਲੀ, ਮਤਲਬ ਥੋੜ੍ਹਾ ਜਿਹਾ ਮੈਨੂੰ ਡਰ ਲੱਗਿਆ ਸੀਗਾ ਇਹ ਗੱਲ ਪਿੱਛੋਂ, ਬਟ ਅਦਰਵਾਈਜ਼ ਸਾਡਾ ਓਵਰਆਲ ਐਕਸਪੀਰੀਅੰਸ ਇੱਥੇ ਦਾ ਬਹੁਤ ਵਧੀਆ ਰਿਹਾ, ਹੈ ਨਾ।
ਹੂੰ
ਤੇ ਫਿਰ ਅਸੀਂ ਚੱਲ ਪਏ, ਅੱਜ ਆਪਾਂ ਜੋਜੀਲਾ ਪਾਸ ਤਾਂ ਕਰ ਲਈਏ। ਤੇ ਫਿਰ ਅਸੀਂ ਉੱਥੋਂ ਨਿਕਲੇ, ਆਪਣਾ ਸਵੇਰੇ ਰੈਪ ਅਪ ਕਰਕੇ, ਸਾਰਾ ਸਾਡਾ ਟੈਂਟ ਸੁੱਕ ਗਿਆ ਸੀ ਪੂਰੇ ਪ੍ਰੋਪਰ ਤਰੀਕੇ ਨਾਲ। ਤੇ ਹੁਣ ਅਸੀਂ ਚੱਲ ਪਏ, ਫਿਰ ਆਪਣਾ ਤੇਲ ਤੂਲ ਭਰਵਾਇਆ ਸਵੇਰੇ ਮੋਹਨਜੀਤ ਨੇ, ਫਿਰ ਜਿੰਨਾ ਵੀ ਭਰਵਾਉਣਾ ਸੀਗਾ ਉੱਥੋਂ ਲੋਕਲੀ ਉੱਥੋਂ ਬਾਏ ਕੀਤਾ। ਤੇ ਫਿਰ ਅਸੀਂ ਚੱਲ ਪਏ ਭਾਈ ਜੋਜੀਲਾ। ਤੇ ਹੁਣ ਤੁਹਾਨੂੰ ਪਤਾ ਤਾਂ ਸੀ ਰਸਤਾ ਕਿੱਦਾਂ ਦਾ, ਕਿਉਂਕਿ ਅਸੀਂ ਤਾਂ ਮੁੜ ਕੇ ਆਏ ਸੀ ਉੱਤੋਂ, ਹੈ ਨਾ, ਨੇੜੇ ਤੋਂ। ਤੇ ਅਸੀਂ ਹੁਣ ਪਹਿਲਾਂ ਤੋਂ ਹੀ ਮਨ ਬਣਾ ਕੇ ਵੀ ਆਪਣੀ ਗੱਡੀ ਹੌਲੀ ਹੌਲੀ ਚਲਾਉਣੀ ਹੈ। ਗੱਡੀ ਦਾ ਟੈਂਕ ਅਸੀਂ ਫੁੱਲ ਕੀਤਾ ਹੋਇਆ ਸੀਗਾ। ਤੇ ਅਸੀਂ ਕਰਦੇ ਕਰਦੇ ਸਾਨੂੰ ਲੱਗਿਆ ਵਿੱਚ ਰੁਕੂਗੀ ਗੱਡੀ, ਪਰ ਸਾਡੀ ਗੱਡੀ ਨੇ ਸਾਡਾ ਸਾਥ ਨਹੀਂ ਛੱਡਿਆ।
ਮੇਨ ਆ ਨਾ ਸੋਨਮਰਗ ਫੇਮਸ ਹੈਗਾ ਮਾਰਨਿੰਗ ਸਨ ਵਾਸਤੇ, ਸਨਰਾਈਜ਼ ਵਾਸਤੇ।
ਹੂੰ
ਬੇਸਿਕਲੀ ਇਹਦਾ ਨਾਮ ਹੀ ਸੋਨਮਰਗ ਇਹਦੇ ਕਰਕੇ ਹੀ ਰੱਖਿਆ ਗਿਆ ਕਿ ਇਹ ਨਾ ਰਿੰਗ ਬਣਦਾ, ਸੋਨੇ ਦਾ ਇੱਕ ਰਿੰਗ ਜਿਹਾ ਬਣਦਾ, ਜਿਵੇਂ ਜਿਵੇਂ ਇਹਦੇ ਧੁੱਪ ਚੜ੍ਹਦੀ ਆ ਨਾ ਤੇ ਇਹਦੇ ਪਹਾੜਾਂ ਦੇ ਉੱਪਰੋਂ ਆਏ ਰਿੰਗ ਬਣਨਾ ਸ਼ੁਰੂ ਹੁੰਦਾ।
ਸੋਨੇ ਸੋਨੇ ਦਾ ਮਾਰਗ। ਹੂੰ ਹੂੰ
ਤੇ ਉਹ ਅਸੀਂ ਉਹਨੇ ਕਿਹਾ ਕਿ ਤੁਸੀਂ ਸਵੇਰੇ ਜ਼ਰੂਰ ਦੇਖਿਓ।
ਹੂੰ
ਫਿਰ ਅਸੀਂ ਉਹ ਸਵੇਰੇ ਬੜਾ ਇੰਜੋਏ ਕੀਤਾ, ਉਹ ਸਾਰਾ ਰਿੰਗ ਦੇਖਿਆ ਬਣਦਾ, ਕਿਵੇਂ ਧੁੱਪ ਆਉਂਦੀ ਆ, ਕਿਵੇਂ ਨਾ ਪੂਰਾ ਸੋਨੇ ਵਾਂਗੂ ਖਿੜ ਜਾਂਦਾ ਹੈ ਏਰੀਆ।
ਹਾਂ,
ਤਾਂ ਕਾਫੀ ਮਤਲਬ
ਜਿਹੜੀ ਸਿੰਧ ਨਦੀ ਸੀਗੀ ਨਾ ਨਾਲ ਦੀ ਸਾਡੇ ਬਾਹਰੇ, ਬਿਲਕੁਲ ਉਹਦੇ ਕੰਢੇ ਤੇ ਸੀਗੇ ਅਸੀਂ। ਤੇ ਅਸੀਂ ਭਾਂਡੇ ਭੁੰਡੇ ਉੱਥੇ ਮਾਂਜੇ ਸਾਰੇ, ਨਦੀ ਦੇ ਵਿੱਚ ਮਾਂਜਦੇ ਸੀ ਜਾ ਕੇ, ਅਸੀਂ ਬਹਿੰਦੇ ਪਾਣੀ ਦੇ ਵਿੱਚ ਮਾਂਜਦੇ ਸੀਗੇ। ਤੇ ਉਹ ਪਹਿਲਾ ਐਕਸਪੀਰੀਅੰਸ ਰਿਹਾ ਮੇਰਾ ਕਿ ਜਿਹੜਾ ਜਿਹੜਾ ਕਿ ਬਹੁਤ ਪੋਜ਼ੀਟਿਵ ਸੀਗਾ, ਮਤਲਬ ਕਿ ਦਿਲ ਖੁਸ਼ ਹੋਇਆ ਸੀ ਉੱਥੇ ਉਹ ਜਗ੍ਹਾ ਤੇ ਰਹਿ ਕੇ।
ਹਾਂ, ਬਿਲਕੁਲ।
ਤੇ ਫਿਰ ਅਸੀਂ ਚੜ੍ਹ ਗਈ ਸਾਡੀ ਗੱਡੀ ਉੱਤੇ ਵੀ ਜੋਜੀਲਾ ਪਾਸ, ਪਹਿਲਾ ਪਾਸ ਸੀਗਾ, ਚੌਦਾਂ ਹਜ਼ਾਰ ਫੁੱਟ ਤੇ ਸੀਗਾ।
ਹਨਾ, ਚੌਦਾਂ ਹਜ਼ਾਰ ਕੁਛ ਸੀਗਾ ਫੁੱਟ।
ਹਾਂ, ਕਾਫੀ ਉੱਚਾ ਸੀ, ਐਗਜ਼ੈਕਟਲੀ ਤਾਂ ਨਹੀਂ ਅਸੀਂ ਕਹਿ ਸਕਦੇ, ਮਤਲਬ ਫੋਟੋ ਫੋਟੋ ਪਾ ਦਾਂਗੇ, ਉਹ 'ਚ ਲਿਖਿਆ ਹੋਊਗਾ।
ਹਾਂ, ਉੱਥੇ ਫਿਰ ਮੈਂ ਤੇ ਮਾਮਾ ਜੀ, ਸਾਡੇ ਮਾਮਾ ਜੀ ਨੇ ਵੀ ਉੱਥੇ ਸਾਨੂੰ ਪਹੁੰਚ ਕੇ ਦੇਖਣਾ ਸੀ ਵੀ ਸਾਡੇ ਆਕਸੀਜਨ ਉਕਸੀਜਨ ਦੀ ਕਮੀ ਤਾਂ ਨਹੀਂ ਹੁੰਦੀ ਕੋਈ ਪਾਸ ਪੂਸ ਤੇ, ਪਰ ਮਾਮਾ ਜੀ ਤਾਂ ਪੂਰੇ ਫਿੱਟ ਉੱਥੇ ਤੋਂ ਭੱਜੇ ਫਿਰਨ ਪਾਸ ਤੇ।
ਤੇ
ਤੇ ਫਿਰ ਅਸੀਂ ਉੱਥੇ ਆਪਣੀ ਰੀਲਾਂ ਰੂਲਾਂ ਬਣਾਈਆਂ ਤੇ ਪੋਸਟ ਕੀਤੀਆਂ, ਰੀਲਾਂ ਪੋਸਟ ਕੀਤੀਆਂ, ਤੇ ਉਹ ਪਹਿਲੀ ਸਾਡੀ ਫਤਿਹ ਸੀਗੀ ਜੋਜੀਲਾ ਪਾਸ ਦੀ।
ਹਾਂ ਹਾਂ ਹਾਂ
ਤੇ ਫਿਰ ਅਸੀਂ ਉਹਨੂੰ ਪਾਰ ਕਰਕੇ ਅਸੀਂ ਫਿਰ ਠਿਕਾਣਾ ਕੀਤਾ ਕਾਰਗਿਲ ਵਿੱਚ ਅਗਲਾ।
ਹਾਂ, ਕਾਰਗਿਲ।
ਤੇ ਕਾਰਗਿਲ 'ਚ ਅਸੀਂ ਪਹੁੰਚੇ, ਜਿੱਥੇ ਅਸੀਂ ਰੁਕੇ ਸੀਗੇ ਕਾਰਗਿਲ ਦੇ ਵਿੱਚ, ਉਹਦਾ ਇੱਕ ਹੋਰ ਐਕਸਪੀਰੀਅੰਸ ਹੈ ਬੜਾ ਜ਼ਬਰਦਸਤ, ਹਨਾ, ਵੀ ਅਸੀਂ ਕਿੱਥੇ ਰੁਕੇ ਸੀਗੇ।
ਹਾਂ ਹਾਂ
ਮੈਨੂੰ ਐਦਾਂ ਲੱਗਦਾ ਅੱਜ ਵੀ ਸੋਚ ਕੇ ਨਾ, ਜਿੱਥੇ ਅਸੀਂ ਕਾਰਗਿਲ 'ਚ ਰੁਕੇ ਸੀ, ਮੈਨੂੰ ਸੁਪਨਾ ਲੱਗਦਾ ਕਿ ਸ਼ਾਇਦ ਮੈਂ ਆਪਣੇ ਸੁਪਨਿਆਂ ਦੇ ਉਹਦੇ ਵਿੱਚ ਰੁਕੀ ਸੀ ਉਸ ਜਗ੍ਹਾ ਤੇ, ਵੀ ਐਕਚੁਅਲ 'ਚ ਉਹ ਜਗ੍ਹਾ ਸੀਗੀ ਨਹੀਂ ਜਿੱਥੇ ਅਸੀਂ ਰੁਕੇ ਸੀਗੇ।
ਹਾਂ ਹਾਂ ਹਾਂ
ਤੇ ਉਹ ਫਿਰ ਆਪਾਂ ਆਪਣੇ ਅਲੱਗ ਨੈਕਸਟ ਐਪੀਸੋਡ 'ਚ ਲੈ ਕੇ ਆਵਾਂਗੇ ਵੀ ਕਾਰਗਿਲ 'ਚ ਆਪਾਂ ਕਿੱਥੇ ਰੁਕੇ ਸੀਗੇ।
ਠੀਕ ਹੈ।
ਠੀਕ ਹੈ,
ਠੀਕ ਹੈ ਜੀ, ਮਜ਼ਾ ਆਇਆ ਵੈਸੇ ਅੱਜ ਤਾਂ, ਤੁਹਾਡੀ ਸਟੋਰੀ ਬੜੀ ਇੰਟਰਸਟਿੰਗ ਸੀਗੀ।
ਇੰਟਰਸਟਿੰਗ ਸੀਗੀ ਨਾ? ਚਲੋ ਠੀਕ, ਅੱਗੇ ਹੋਰ ਵੀ ਇੰਟਰਸਟਿੰਗ ਹੈ।
ਹੂੰ, ਸੋਨਮਰਗ।
ਹੁਣ ਕਾਰਗਿਲ ਦਾ ਥੋੜਾ ਇੰਟਰਸਟਿੰਗ ਫੈਕਟ ਹੈਗਾ ਵੀ ਅਸੀਂ ਜਿੱਥੇ ਰੁਕੇ ਸੀਗੇ ਉਹ ਕਿਹੜੀ ਜਗ੍ਹਾ ਸੀਗੀ। ਠੀਕ ਹੈ, ਚਲੋ ਜੀ, ਓਕੇ then, C you,
ਓਕੇ, ਚਲੋ ਠੀਕ ਹੈ ਜੀ, ਵਧੀਆ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਅਗਲੇ ਪਾਰਟ 'ਚ ਮਿਲਦੇ ਹਾਂ।